ਸਵੇਰ ਦਾ ਸਮਾਂ ਹੈ। ਪਿੰਡ ਰਾਜਪੁਰਾ ਦੇ ਬਾਹਰ ਵਾਲੇ ਪਾਸੇ ਮੌਜੂਦ ਬੱਸ ਸਟੈਂਡ ਤੇ ਸਰਕਾਰੀ ਬੱਸ ਆ ਕੇ ਰੁਕੀ ਹੈ। ਵਿੱਚੋਂ ਤਿੰਨ ਸਕੇ ਭਰਾ ਉਤਰਦੇ ਹਨ। ਹੱਥਾਂ ਦੇ ਵਿੱਚ ਵੱਡੇ ਭਾਰੀ ਬੈਗ ਪਕੜੇ ਹਨ। ਦੇਖਣ ਨੂੰ ਇੰਜ ਲੱਗ ਰਿਹਾ ਹੈ ਜਿਵੇਂ ਕਿਸੇ ਧਾਰਮਿਕ ਯਾਤਰਾ ਤੋਂ ਵਾਪਸ ਆ ਰਹੇ ਹਨ। ਦਰਅਸਲ ਇਹ ਤਿੰਨ ਸਕੇ ਭਰਾ ਹਜੂਰ ਸਾਹਿਬ ਦੀ ਯਾਤਰਾ ਕਰਕੇ ਅੱਜ ਠੀਕ 15 ਦਿਨਾਂ ਬਾਅਦ ਆਪਣੇ ਪਿੰਡ ਪਰਤ ਰਹੇ ਹਨ। 15 ਦਿਨ ਪਹਿਲਾਂ ਇਹਨਾਂ ਨੇ ਹਜੂਰ ਸਾਹਿਬ ਜਾਣ ਵੇਲੇ ਕੁਝ ਅਜਿਹਾ ਕੀਤਾ ਸੀ ਜਿਸ ਦਾ ਸ਼ਾਇਦ ਇਹਨਾਂ ਨੂੰ ਅੰਦਰੋਂ ਅੰਦਰੀ ਪਛਤਾਵਾ ਹੈ, ਲੇਕਿਨ ਖੁਸ਼ੀ ਵੀ ਹੈ ਵੀ ਬਜ਼ੁਰਗ ਤੋਂ ਛੁਟਕਾਰਾ ਮਿਲ ਗਿਆ ਹੈ। ਉਹ ਬਜ਼ੁਰਗ ਮਾਤਾ ਜਿਸ ਨੂੰ 15 ਦਿਨ ਪਹਿਲਾਂ ਇਹਨਾਂ ਨੇ ਵਿਹੜੇ ਦੇ ਵਿੱਚ ਹੀ ਦੱਬ ਕੇ, ਜਿਉਂਦੀ ਨੂੰ ਦੱਬ ਕੇ ਅਤੇ ਸਾਜ਼ਿਸ਼ ਦੇ ਤਹਿਤ ਹਜੂਰ ਸਾਹਿਬ ਚਲੇ ਗਏ ਹਨ ਵੀ 15 ਦਿਨਾਂ ਤੱਕ ਜਦੋਂ ਆਵਾਂਗੇ ਸਾਰਾ ਕੰਮ ਨਿਬੜ ਚੁੱਕਿਆ ਹੋਵੇਗਾ ਅਤੇ ਅਸੀਂ ਬਿਲਕੁਲ ਸਾਫ਼ ਹੋ ਜਾਵਾਂਗੇ, ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ ਅਤੇ ਬਾਅਦ ਦੇ ਵਿੱਚ ਸਾਰਾ ਘਰ-ਬਾਰ ਜ਼ਮੀਨ ਜਾਇਦਾਦ ਵੇਚ ਕੇ ਆਪ ਸ਼ਹਿਰਾਂ ਨੂੰ ਵਿਦੇਸ਼ਾਂ ਨੂੰ ਹੋ ਜਾਵਾਂਗੇ, ਉੱਥੇ ਜਾ ਕੇ ਚੰਗੇ ਸੈਟਲ ਹੋਵਾਂਗੇ। ਕੀ ਪਿਆ ਸੀ ਉਸ ਬਜ਼ੁਰਗ ਮਾਤਾ ਦੇ ਵਿੱਚ? ਵੈਸੇ ਵੀ ਤਾਂ ਉਸ ਨੂੰ ਕੈਂਸਰ ਸੀ, ਥੋੜੇ ਦਿਨਾਂ ਵਿੱਚ ਵੈਸੇ ਹੀ ਗੁਜ਼ਰ ਜਾਣਾ ਸੀ। ਲੇਕਿਨ ਅੱਜ ਜਿਵੇਂ ਹੀ ਪਿੰਡ ਦੇ ਵਿੱਚ ਮੌਜੂਦ ਆਪਣੇ ਘਰ ਦੇ ਗੇਟ ਅੱਗੇ ਪਹੁੰਚੇ ਹਨ, ਸੋਚਿਆ ਸੀ ਅੰਦਰ ਗੰਦ ਮਚਿਆ ਹੋਣਾ, 15 ਦਿਨ ਹੋ ਗਏ ਝਾੜੂ ਕਿਸੇ ਨੇ ਨਹੀਂ ਲਗਾਈ ਅਤੇ ਅੰਦਰ ਸਭ ਪਾਸੇ ਕਚਰਾ ਹੀ ਕਚਰਾ ਹੋਣਾ। ਲੇਕਿਨ ਜਿਵੇਂ ਹੀ ਸਭ ਤੋਂ ਛੋਟੇ ਭਰਾ ਨੇ ਗੇਟ ਖੋਲ੍ਹਿਆ, ਹੈਰਾਨ ਰਹਿ ਗਿਆ। ਅੰਦਰ ਤਾਂ ਬਿਲਕੁਲ ਸੋਹਣੀ ਝਾੜੂ ਲੱਗੀ ਹੈ, ਜਿਵੇਂ ਕਿ ਅੱਜ ਸਵੇਰੇ ਹੀ ਕਿਸੇ ਨੇ ਇੱਥੇ ਸਫਾਈ ਕੀਤੀ ਹੋਵੇ, ਭਾਂਡੇ ਮਾਂਜੇ ਹਨ ਅਤੇ ਕੱਪੜੇ ਤਾਰਾਂ ਤੇ ਸੁੱਕ ਰਹੇ ਹਨ, ਜਿਵੇਂ ਕਿ ਅਜੇ ਵੀ ਇਸ ਘਰ ਦੇ ਵਿੱਚ ਕੋਈ ਰਹਿੰਦਾ ਹੈ। ਤਿੰਨਾਂ ਨੂੰ ਸ਼ੱਕ ਹੋਇਆ ਕਿ ਕਿਸੇ ਨੇ ਆਪਣੇ ਘਰ ਤੇ ਕਬਜ਼ਾ ਤਾਂ ਨਹੀਂ ਕਰ ਲਿਆ, ਕੋਈ ਚੋਰ ਤਾਂ ਨਹੀਂ ਆ ਗਿਆ ਜਾਂ ਕੋਈ ਹੋਰ ਸ਼ੈ ਤਾਂ ਨਹੀਂ। ਇੱਥੇ ਭਲਾ ਕੀ ਹੈ, ਸਾਡੇ ਘਰ ਦੇ ਵਿੱਚ ਤਾਂ ਕੋਈ ਵੀ ਨਹੀਂ ਸੀ, ਇੱਕ ਬਜ਼ੁਰਗ ਮਾਤਾ ਸੀ, ਅੱਜ ਉਹ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੈ। ਹਾਲਾਂਕਿ ਉਸ ਦੀ ਕਬਰ ਜਿਹੜੀ ਹੈ ਉਹ ਅਜੇ ਵੀ ਵਿਹੜੇ ਦੇ ਵਿੱਚ ਬਣੀ ਹੈ, ਉਸ ਦੇ ਉੱਪਰ ਇੱਕ ਵੱਡੀ ਤਖਤੀ ਲੱਗੀ ਹੈ। ਹੈਰਾਨ ਹਨ, ਇਹ ਤਖਤੀ ਇੱਥੇ ਕਿਸੇ ਨੇ ਲਗਾ ਦਿੱਤੀ, ਇੱਥੇ ਤਾਂ ਪਹਿਲਾਂ ਨਹੀਂ ਸੀ। ਲੇਕਿਨ ਜਿਵੇਂ ਹੀ ਤਖਤੀ ਦੇ ਨੇੜੇ ਪਹੁੰਚੇ ਹੈਰਾਨ ਰਹਿ ਗਏ ਹਨ, ਕਿਉਂਕਿ ਤਖਤੀ ਦੇ ਉੱਪਰ ਲੱਗਿਆ ਹੈ, ਤਖਤੀ ਦੇ ਉੱਪਰ ਲਿਖਿਆ ਹੈ, ਇੱਥੇ ਮੈਂ ਨਹੀਂ ਮੇਰੇ ਤਿੰਨ ਨੌਜਵਾਨ ਮੁੰਡੇ ਦਫਨ ਹਨ। ਜਿਵੇਂ ਹੀ ਪੜ੍ਹਿਆ ਹੈ ਹੱਕੇ ਬੱਕੇ ਰਹਿ ਗਏ ਹਨ। ਇਹ ਕਿਸੇ ਨੇ ਲਿਖ ਦਿੱਤਾ ਕਿ ਕਿਸੇ ਨੂੰ ਪਤਾ ਤਾਂ ਨਹੀਂ ਲੱਗਿਆ ਵੀ ਅਸੀਂ ਉੱਥੇ ਕੀ ਕਰਕੇ ਆਏ ਹਾਂ। ਲੇਕਿਨ ਜਿਵੇਂ ਕਿ ਇਹਨਾਂ ਸੋਚ ਹੀ ਰਹੇ ਸਨ, ਆਪਸ ਦੇ ਵਿੱਚ ਝਗੜ ਹੀ ਰਹੇ ਸਨ, ਅਚਾਨਕ ਸਭ ਤੋਂ ਵੱਡੇ ਮੁੰਡੇ ਦੇ ਮੋਢੇ ਤੇ ਕਿਸੇ ਔਰਤ ਨੇ ਹੱਥ ਰੱਖਿਆ ਹੈ। ਜਿਵੇਂ ਹੀ ਉਸ ਵੱਲ ਦੇਖਿਆ ਬਿਲਕੁਲ ਹੋਸ਼ ਉੱਡ ਗਏ। ਕੌਣ ਸੀ ਔਰਤ? ਕੀ ਉਹਨਾਂ ਦੀ ਮਾਤਾ ਸੀ? ਜੇਕਰ ਹਾਂ ਤਾਂ ਉਹ 15 ਦਿਨ ਪਹਿਲਾਂ ਦਫਨ ਕਿਉਂ ਨਹੀਂ ਹੋਈ? ਜੇਕਰ ਇਹਨਾਂ ਨੇ ਆਪਣੇ ਹੱਥਾਂ ਨਾਲ ਆਪਣੀ ਮਾਤਾ ਨੂੰ ਜਿਉਂਦੇ ਜੀ ਦਫਨ ਕੀਤਾ ਸੀ, ਇੱਥੇ ਕਿਵੇਂ ਆ ਗਏ? ਕੌਣ ਹੈ ਪਾਪੀ ਮੁੰਡੇ ਜੋ ਕਿ ਇੰਨਾ ਵੱਡਾ ਪਾਪ ਕਮਾ ਰਹੇ ਹਨ, ਜਿਨ੍ਹਾਂ ਨੇ ਆਪਣੀ ਹੀ ਸਕੀ ਮਾਤਾ ਨੂੰ ਜਿਉਂਦੇ ਜੀ ਦਫਨ ਕਰ ਦਿੱਤਾ? ਕਿਉਂ ਹਜੂਰ ਸਾਹਿਬ ਗਏ ਹਨ?
ਅਤੇ ਕੀ ਹੈ ਇਸ ਦੇ ਪਿੱਛੇ ਦੀ ਵਜ੍ਹਾ, ਕੀ ਹੋਇਆ ਇਹਨਾਂ ਦੇ ਨਾਲ, ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰ ਮਾਤਾ ਨੇ ਅਜਿਹਾ ਕਿਹੜਾ ਸਬਕ ਸਿਖਾਇਆ ਹੈ ਇਹਨਾਂ ਨੂੰ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਅੱਜ ਦੀ ਇਹ ਕੋਈ ਕਹਾਣੀ ਨਹੀਂ ਹੈ, ਇਹ ਬਿਲਕੁਲ ਸੱਚੀ ਘਟਨਾ ਹੈ ਜੋ ਕਿ ਸਾਨੂੰ ਤਿੰਨਾਂ ਪੁੱਤਰਾਂ ਦੇ ਵਿੱਚੋਂ ਸਭ ਤੋਂ ਛੋਟੇ ਮੁੰਡੇ ਨੇ ਆਪਣੀ ਜ਼ੁਬਾਨੀ ਸੁਣਾਈ ਸੀ। ਅਸੀਂ ਸੋਚਿਆ ਵੀ ਕਹਾਣੀ ਚੰਗੀ ਹੈ, ਤੁਹਾਡੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਹੈ। ਸਭ ਤੋਂ ਛੋਟਾ ਮੁੰਡਾ ਦੱਸਦਾ ਹੈ ਵੀ ਉਸ ਦਿਨ ਸਾਡੇ ਘਰ ਦੇ ਵਿੱਚ ਬੜੀ ਸੋਗ ਦੀ ਲਹਿਰ ਸੀ। ਸਾਡਾ ਇੱਕੋ ਇੱਕ ਪਿਤਾ, ਇੱਕੋ ਇੱਕ ਬਾਪੂ ਦੁਨੀਆ ਤੋਂ ਜਾ ਚੁੱਕਾ ਸੀ। ਬੜਾ ਮਨ ਦੇ ਵਿੱਚ ਵਹਿਮ ਸੀ ਵੀ ਹੁਣ ਸਾਡਾ ਕੀ ਬਣੇਗਾ, ਸਾਡੇ ਤਿੰਨਾਂ ਦੇ ਤਾਂ ਕਿਸੇ ਦੇ ਵੀ ਵਿਆਹ ਨਹੀਂ ਹੋਏ ਅਤੇ ਸਾਡਾ ਤਾਂ ਘਰ ਬੜਾ ਕਮਜ਼ੋਰ ਹੈ, ਮਾਲੀ ਹਾਲਤ ਬੜੀ ਕਮਜ਼ੋਰ ਹੈ। ਇੱਕੋ ਇੱਕ ਪਿਤਾ ਸੀ ਜੋ ਢੰਗ ਤਰ੍ਹਾਂ ਕਮਾਉਂਦਾ ਸੀ, ਸਾਡੇ ਤਿੰਨਾਂ ਦੇ ਵਿੱਚੋਂ ਤਾਂ ਕੋਈ ਢੰਗ ਤਰ੍ਹਾਂ ਕੰਮ ਵੀ ਨਹੀਂ ਕਰਦਾ। ਅਜੇ ਸਾਡੀ ਉਮਰ ਹੀ ਕੀ ਹੋਈ ਹੈ। ਲੇਕਿਨ ਅਜੇ ਸੋਗ ਦਾ ਦੂਜਾ ਹੀ ਦਿਨ ਸੀ। ਇੱਕ ਬੰਦਾ ਚੰਗੇ ਸੂਟ ਬੂਟ ਪਾਇਆ, ਇੰਜ ਲੱਗਦਾ ਹੈ ਜਿਵੇਂ ਕਿਸੇ ਇੰਸ਼ੋਰੈਂਸ ਕੰਪਨੀ ਦੇ ਵਿੱਚ ਕੰਮ ਕਰਦਾ ਹੋਵੇ। ਜਿਵੇਂ ਹੀ ਘਰ ਦੇ ਵਿੱਚ ਆਇਆ, ਸਾਰੇ ਹੈਰਾਨ ਹਨ, ਸਾਡੇ ਗਰੀਬ ਵਾੜੇ ਦੇ ਵਿੱਚ ਇਹ ਸੂਟ ਬੂਟ ਪਾਏ, ਉਹ ਵੀ ਉਦੋਂ ਜਦੋਂ ਸਾਡਾ ਬਜ਼ੁਰਗ ਗੁਜ਼ਰ ਚੁੱਕਿਆ ਹੈ, ਜਦੋਂ ਸਾਡਾ ਬਜ਼ੁਰਗ ਇਸ ਦੁਨੀਆ ਤੋਂ ਚਲਾ ਜਾ ਚੁੱਕਾ ਹੈ, ਇਹ ਭਲਾ ਇੱਥੇ ਕਿਵੇਂ ਆਇਆ ਹੈ? ਜਿਵੇਂ ਹੀ ਅੱਗੇ ਆਇਆ, ਉਸ ਦੇ ਹੱਥ ਦੇ ਵਿੱਚ ਇੱਕ ਵੱਡੀ ਫਾਈਲ ਹੈ। ਫਾਈਲ ਦੇ ਵਿੱਚ ਕੁਝ ਕੁ ਸਾਈਨ ਕਰਵਾ ਕੇ ਅਤੇ ਇੱਕ ਚੈੱਕ ਸਾਡੇ ਹੱਥ ਦੇ ਵਿੱਚ ਦੇ ਦਿੰਦਾ ਹੈ। ਅਸੀਂ ਹੈਰਾਨ ਸਾਂ, ਆਖਿਰ ਇਹ ਚੈੱਕ ਕਿੱਧਰੋਂ ਆਇਆ, ਇਹ ਭਲਾ ਚੈੱਕ ਕਿਸਦਾ ਹੈ? ਜਿਵੇਂ ਹੀ ਦੇਖਿਆ, ਸਾਡੇ ਹੋਸ਼ ਉੱਡ ਗਏ। ਚੈੱਕ ਹੈ ਪੂਰੇ 20 ਲੱਖ ਰੁਪਏ ਦਾ, ਜੋ ਕਿ ਸਾਡੇ ਪਿਤਾ ਨੇ ਥੋੜੇ ਸਮੇਂ ਪਹਿਲਾਂ ਹੀ ਇੱਕ ਜੀਵਨ ਬੀਮਾ ਕਰਾਇਆ ਸੀ, ਜਿਸ ਦੇ ਵਜੋਂ ਉਹਨਾਂ ਦੇ ਜਾਣ ਮਗਰੋਂ ਸਾਨੂੰ ਇਹ 20 ਲੱਖ ਰੁਪਏ ਮਿਲਿਆ ਹੈ। ਪਹਿਲਾਂ ਤਾਂ ਮਨ ਦੇ ਵਿੱਚ ਸੋਗ ਆਇਆ ਵੀ ਸਾਡਾ ਪਿਤਾ ਸਾਡੇ ਵਾਸਤੇ ਕੀ ਕੁਝ ਕਰਕੇ ਗਿਆ ਹੈ, ਅਸੀਂ ਵਿਚਾਰੇ ਨੂੰ ਐਵੇਂ ਸਾਰੀ ਉਮਰ ਤਾਨੇ ਮਾਰੇ ਬਈ ਤੂੰ ਗਰੀਬੀ ਦੇ ਵਿੱਚ ਜਾਵੇਂਗਾ ਅਤੇ ਗਰੀਬੀ ਦੇ ਵਿੱਚ ਸਾਨੂੰ ਛੱਡ ਕੇ ਚੱਲਿਆ ਹੈ। ਪਹਿਲਾਂ ਤਾਂ ਬੜਾ ਮਨ ਦੇ ਵਿੱਚ ਸੋਗ ਸੀ, ਲੇਕਿਨ ਖੁਸ਼ੀ ਵੀ ਹੈ, ਚਲੋ ਕੋਈ ਗੱਲ ਨਹੀਂ, ਜਾਂਦਾ ਜਾਂਦਾ ਬਜ਼ੁਰਗ ਸਾਡੇ ਵਾਸਤੇ ਕੁਝ ਚੰਗਾ ਕਰ ਗਿਆ ਹੈ। ਮਨ ਦੇ ਵਿੱਚ ਬੜੀ ਉਲਝਣ ਹੈ ਵੀ ਹੁਣ ਕੀ ਕੀਤਾ ਜਾਵੇ। ਅਸੀਂ ਉਹ ਚੈੱਕ ਆਪਣੀ ਮਾਤਾ ਨੂੰ ਦੇ ਦਿੱਤਾ। ਮਾਤਾ ਨੇ ਪਹਿਲਾਂ ਕਿਹਾ, ਦੇਖੋ ਤੁਸੀਂ ਕਹਿੰਦੇ ਸੀ ਨਾ ਤੁਹਾਡਾ ਬਜ਼ੁਰਗ ਤੁਹਾਡੇ ਵਾਸਤੇ ਕੀ ਕਰ ਗਿਆ ਹੈ, ਦੇਖੋ ਆ ਤੁਹਾਡੇ ਵਾਸਤੇ ਇੰਨਾ ਵਧੀਆ ਘਰ ਛੱਡ ਗਿਆ ਹੈ ਅਤੇ ਆ ਚੈੱਕ ਛੱਡ ਗਿਆ ਹੈ। ਮੈਂ ਅਜੇ ਸ਼ੁਕਰਗੁਜ਼ਾਰ ਹੋਣ ਦਾ ਦਿਖਾਵਾ ਕਰਨ ਹੀ ਵਾਲਾ ਸੀ, ਲੇਕਿਨ ਇੰਨੇ ਨੂੰ ਵੱਡਾ ਭਰਾ ਬੋਲਿਆ, ਲੈ ਇਸ ਦੇ ਵਿੱਚ ਵੱਡੀ ਗੱਲ ਕੀ ਹੈ, ਪਿਓ ਤਾਂ ਆਪਣੇ ਪੁੱਤਰਾਂ ਲਈ ਕਰਦੇ ਹੁੰਦੇ ਹਨ, ਮੇਰੇ ਪਿਓ ਨੇ ਕਿਹੜਾ ਅੱਡ ਕੀਤਾ ਹੈ, ਇਹਦੇ ਵਿੱਚ ਅਹਿਸਾਨ ਮੰਨਣ ਵਾਲੀ ਕਿਹੜੀ ਗੱਲ ਹੈ, ਆਹ ਟੁੱਟਿਆ ਜਿਹਾ ਘਰ ਛੱਡ ਗਿਆ, ਨਾਲੇ 20 ਲੱਖ ਨਾਲ ਬਣਦਾ ਕੀ ਹੈ, ਲੋਕਾਂ ਦੇ ਪਿਓ ਨਾਲ ਦੇਖੋ ਕਰੋੜਾਂ ਦੀ ਜ਼ਮੀਨ ਛੱਡ ਕੇ ਜਾਂਦੇ ਹਨ, ਸਾਡਾ ਪਿਓ ਤਾਂ ਸਿਰਫ 20 ਲੱਖ ਦਾ ਚੈੱਕ ਅਤੇ ਇਹ ਟੁੱਟਿਆ ਜਿਹਾ ਘਰ ਛੱਡ ਕੇ ਗਿਆ ਹੈ, ਇਸ ਦੀਆਂ ਤਾਂ ਛੱਤਾਂ ਵੀ ਚੋਂਦੀਆਂ ਹਨ, ਇਹੋ ਜਿਹੇ ਘਰ ਦਾ ਅਸੀਂ ਰੱਖਾਂਗੇ ਕੀ ਭਲਾ, ਵਿਹੜਾ ਸਾਡਾ ਖੁੱਲ੍ਹਾ ਹੈ, ਲੇਕਿਨ ਇਸ ਪਿੰਡ ਦੇ ਵਿੱਚ ਕੀਮਤਾਂ ਵੀ ਤਾਂ ਨਹੀਂ ਹਨ। ਬਾਕੀ ਪਿੰਡਾਂ ਦੇ ਵਿੱਚ ਦੇਖੋ ਜਿੱਥੇ ਵੱਡੀਆਂ ਵੱਡੀਆਂ ਫੈਕਟਰੀਆਂ ਬਣੀਆਂ ਹਨ, ਸ਼ਹਿਰਾਂ ਦੇ ਨੇੜੇ ਹਨ, ਉੱਥੇ ਕਿੰਨੀਆਂ ਕੀਮਤਾਂ ਹਨ। ਸਾਡੇ ਤਾਂ ਇੱਥੇ 10 ਸਾਲ ਹੋ ਗਏ, ਅਸੀਂ ਤਾਂ ਕੀਮਤਾਂ ਦੇ ਵਿੱਚ ਕੋਈ ਫੇਰ ਬਦਲ ਨਹੀਂ ਵੇਖਿਆ। ਇਹ ਕੋਈ ਗੱਲ ਨਹੀਂ, ਸਾਡਾ ਬੁੱਢਾ ਗੁਜ਼ਰ ਚੁੱਕਿਆ ਹੈ, ਗਿਆ ਜਿੱਥੇ ਗਿਆ ਸੀ, ਹੁਣ ਅਸੀਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਣੀ ਹੈ। ਜਦੋਂ ਇੰਨੀ ਗੱਲ ਕਹੀ, ਮਾਤਾ ਨੂੰ ਇੰਜ ਲੱਗਿਆ ਜਿਵੇਂ ਕਿ ਬਸ ਉਸ ਦੀ ਸਾਰੀ ਦੁਨੀਆ ਉਜੜ ਚੁੱਕੀ ਹੈ। ਉਸ ਦਾ ਸਾਰਾ ਕੁਝ ਉਸ ਦੇ ਆਪਣੇ ਘਰ ਵਾਲੇ ਦੇ ਨਾਲ ਇਸ ਦੁਨੀਆ ਤੋਂ ਚਲਾ ਗਿਆ ਹੈ। ਬਸ ਉਹ ਦਿਨ ਗਿਆ ਅਤੇ ਅੱਜ ਦਿਨ ਆਇਆ। ਮਾਤਾ ਨੇ ਕਦੇ ਵੀ ਕਿਸੇ ਨਾਲ ਹੱਸ ਕੇ ਗੱਲ ਨਹੀਂ ਕੀਤੀ, ਆਪ ਗੁੰਮਸੁੰਮ ਹੋਣ ਲੱਗੀ ਅਤੇ ਘਰ ਦੇ ਕੰਮ ਬਸ ਚੁੱਪਚਾਪ ਕਰਿਆ ਕਰਦੇ। ਥੋੜੀ ਬਹੁਤੀ ਬਿਮਾਰ ਵੀ ਰਹਿਣ ਲੱਗੀ। ਸਾਨੂੰ ਸ਼ੁਰੂ ਦੇ ਵਿੱਚ ਤਾਂ ਲੱਗਿਆ ਵੀ ਬਾਪੂ ਦੇ ਜਾਣ ਦਾ ਕੰਮ ਹੈ, ਲੇਕਿਨ ਜਦੋਂ ਕਈ ਵਾਰ ਮਾਤਾ ਜ਼ਿਆਦਾ ਖੰਘਦੀ ਅਤੇ ਮਾਤਾ ਦੀ ਤਬੀਅਤ ਬੜੀ ਖਰਾਬ ਹੁੰਦੀ ਤਾਂ ਅਸੀਂ ਪਿੰਡ ਦੇ ਹੀ ਡਾਕਟਰ ਦੇ ਕੋਲੋਂ ਥੋੜੀਆਂ ਦਵਾਈਆਂ ਦਵਾ ਦਿੰਦੇ। ਕਈ ਵਾਰ ਪਿੰਡ ਦਾ ਡਾਕਟਰ ਕੁਝ ਟੀਕੇ ਵਗੈਰਾ ਲਗਾ ਜਾਂਦਾ, ਲੇਕਿਨ ਉਸ ਦਾ ਕੋਈ ਖਾਸ ਅਸਰ ਹੁੰਦਾ ਨਹੀਂ ਸੀ। ਮਾਤਾ ਦੀ ਤਬੀਅਤ ਦਿਨੋਂ ਦਿਨ ਬਿਮਾਰ ਹੁੰਦੀ ਜਾਂਦੀ, ਦਿਨੋਂ ਦਿਨ ਵਿਗੜਦੀ ਜਾਂਦੀ। 20 ਲੱਖ ਰੁਪਏ ਦੇ ਵਿੱਚੋਂ ਅਸੀਂ ਕੁਝ ਜ਼ਿਆਦਾ ਖਰਚ ਨਹੀਂ ਕੀਤਾ ਸੀ। ਮਾਤਾ ਨੇ ਸਾਰਾ ਕੁਝ ਆਪਣੇ ਕੋਲ ਸੰਭਾਲ ਕੇ ਰੱਖਿਆ ਸੀ ਆਪਣੇ ਬੈਂਕ ਦੇ ਵਿੱਚ। ਅਸੀਂ ਸੋਚਿਆ ਵੀ ਸਾਡੇ ਵਿਆਹ ਦੇ ਵਿੱਚ ਕੰਮ ਆਵੇਗਾ ਜਾਂ ਕੋਈ ਨਵਾਂ ਜਦੋਂ ਕਾਰੋਬਾਰ ਸ਼ੁਰੂ ਕਰਾਂਗੇ ਉਦੋਂ ਕੰਮ ਦੇ ਸਕਦਾ ਹੈ। ਹਜੇ ਆਪਣਾ ਸਰੀ ਜਾਂਦਾ ਹੈ, ਛੋਟੇ ਮੋਟੇ ਵਪਾਰ ਕਰ ਲੈਂਦੇ ਹਾਂ ਜਿਸ ਦੇ ਨਾਲ ਸਾਡਾ ਕੰਮ ਚੱਲਦਾ ਹੈ। ਐਸੇ ਤਰ੍ਹਾਂ ਸਮਾਂ ਬੀਤ ਰਿਹਾ ਸੀ, ਲੇਕਿਨ ਇੱਕ ਦਿਨ ਮਾਤਾ ਜਿਹੜੀ ਹੈ ਬਹੁਤ ਹੱਦ ਤੋਂ ਜ਼ਿਆਦਾ ਬਿਮਾਰ ਹੋ ਗਈ, ਮੰਜੇ ਤੇ ਪੈ ਗਈ। ਮੈਂ ਆਪਣੇ ਵੱਡੇ ਭਰਾਵਾਂ ਨੂੰ ਸਲਾਹ ਦਿੱਤੀ ਵੀ ਭਰਾ ਜੀ ਦੇਖੋ, ਮਾਤਾ ਬੜੀ ਬਿਮਾਰ ਹੈ, ਆਪਾਂ ਕੀ ਕਰਨਾ ਹੈ ਇੰਨਾ ਪੈਸਾ, ਮਾਤਾ ਦਾ ਢੰਗ ਦੇ ਹਸਪਤਾਲ ਦੇ ਵਿੱਚ ਇਲਾਜ ਕਰਾ ਦਿੰਦੇ ਹਾਂ। ਹੁਣ ਤਾਂ ਪਿੰਡ ਦਾ ਡਾਕਟਰ ਵੀ ਕਹਿ ਕੇ ਆ ਗਿਆ ਹੈ ਵੀ ਮਾਤਾ ਨੂੰ ਕਿਸੇ ਹਸਪਤਾਲ ਦੇ ਵਿੱਚ ਲੈ ਕੇ ਜਾਓ, ਮੇਰੇ ਤੋਂ ਹੁਣ ਹੋਰ ਇਲਾਜ ਨਹੀਂ ਹੋਣਾ। ਐਵੇਂ ਇਹ ਟੀਕੇ ਲਗਾ ਲਗਾ ਕੇ, ਗੋਲੀਆਂ ਦੇ ਦੇ ਕੇ ਆਪਾਂ ਆਪਣੀ ਮਾਤਾ ਦੀ ਤਬੀਅਤ ਹੋਰ ਖਰਾਬ ਕਰ ਰਹੇ ਹਾਂ। ਇੰਜ ਨਾ ਕਰੀਏ, ਇਸ ਨੂੰ ਕਿਸੇ ਹਸਪਤਾਲ ਦੇ ਵਿੱਚ ਦਿਖਾ ਕੇ ਲਿਆਉਂਦੇ ਹਾਂ। ਚਲੋ ਤੈਅ ਹੋ ਗਿਆ ਵੀ ਅਸੀਂ ਹਸਪਤਾਲ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਪਟਿਆਲਾ ਸ਼ਹਿਰ ਦੇ ਇੱਕ ਵੱਡੇ ਨਾਮੀ ਹਸਪਤਾਲ ਦੇ ਵਿੱਚ ਗਏ, ਮਾਤਾ ਦੀ ਰਿਪੋਰਟਾਂ ਕਰਵਾਈਆਂ। ਰਿਪੋਰਟਾਂ ਕਰਾਉਣ ਦੇ ਵਿੱਚ ਬੜਾ ਖਰਚ ਆਇਆ, ਹਸਪਤਾਲ ਬੜਾ ਮਹਿੰਗਾ ਸੀ, ਲੇਕਿਨ ਸੋਚਿਆ ਕੋਈ ਗੱਲ ਨਹੀਂ ਹੈ, ਮਾਤਾ ਠੀਕ ਹੋ ਜਾਵੇਗੀ। ਤਾਂ ਫਿਰ ਕੀ ਹੋਇਆ, ਆਪਣੇ ਕੋਲ 20 ਲੱਖ ਰੁਪਇਆ ਹੈ, ਜੇਕਰ 50-60 ਹਜ਼ਾਰ ਰੁਪਇਆ ਮਾਤਾ ਤੇ ਆਪਾਂ ਲਗਾ ਦਿੱਤਾ ਫਿਰ ਕੀ ਹੈ, ਵਿਚਾਰੀ ਬਜ਼ੁਰਗ ਹੈ, ਇੰਨਾ ਕੁਝ ਛੱਡ ਕੇ ਚੱਲੀ ਹੈ, ਇਸ ਦਾ ਹੀ ਤਾਂ ਹੈ। ਪਹਿਲਾਂ ਤਾਂ ਮਨ ਦੇ ਵਿੱਚ ਦਇਆ ਭਾਵ ਸੀ, ਲੇਕਿਨ ਡਾਕਟਰਾਂ ਨੇ ਜਿਵੇਂ ਹੀ ਰਿਪੋਰਟ ਕੀਤੀ ਤਾਂ ਉਹਨਾਂ ਨੇ ਸਾਨੂੰ ਅਲੱਗ ਕਮਰੇ ਦੇ ਵਿੱਚ ਬੁਲਾ ਲਿਆ। ਆਓ ਉਧਰ ਆਓ, ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਅਸੀਂ ਬੜਾ ਡਰ ਗਏ ਵੀ ਇਹ ਜਿਹੀ ਕਿਹੜੀ ਗੱਲ ਹੈ ਜੋ ਕਿ ਮਾਤਾ ਸਾਹਮਣੇ ਨਹੀਂ ਕਰ ਰਿਹਾ, ਜ਼ਰੂਰ ਕੋਈ ਵੱਡੀ ਗੱਲ ਹੈ। ਸਾਈਡ ਵਾਲੇ ਕਮਰੇ ਦੇ ਵਿੱਚ ਲਿਜਾ ਕੇ ਕਹਿੰਦਾ ਹੈ ਵੀ ਦੇਖੋ, ਇੱਕ ਕੌੜੀ ਗੱਲ ਦੱਸਣ ਲੱਗਾ ਹਾਂ, ਇੱਕ ਵਾਰ ਮਨ ਠਹਿਰਾ ਲਿਓ, ਤੁਹਾਡੀ ਮਾਤਾ ਨੂੰ ਲਾਸਟ ਸਟੇਜ ਦਾ ਕੈਂਸਰ ਹੈ ਅਤੇ ਬਸ ਹੁਣ ਕੁਝ ਕੁ ਮਹੀਨਿਆਂ ਦੀ ਮਹਿਮਾਨ ਹੈ। ਜੇਕਰ ਢੰਗ ਦਾ ਇਲਾਜ ਨਾ ਕੀਤਾ ਨਾ, ਇਸ ਦਾ ਅਕਾਲ ਚਲਾਣਾ ਹੋ ਜਾਣਾ ਹੈ, ਪੂਰੀ ਹੋ ਜਾਵੇਗੀ। ਅਸੀਂ ਬੜੇ ਡਰ ਗਏ। ਮੈਂ ਕੰਬਦੀ ਆਵਾਜ਼ ਵਿੱਚ ਪੁੱਛਿਆ ਵੀ ਡਾਕਟਰ ਸਾਹਿਬ ਕਿਹੜੀ ਗੱਲਾਂ ਕਰਦੇ ਹੋ, ਮਾਤਾ ਤਾਂ ਚੰਗੀ ਭਲੀ ਹੈ, ਘਰ ਦੇ ਕੰਮ ਕਰਦੀ ਹੈ, ਆ ਬਸ ਕਦੇ ਕਦੇ ਥੋੜੀ ਬਹੁਤ ਬਿਮਾਰ ਹੋ ਜਾਂਦੀ ਹੈ, ਟੀਕਾ ਵਗੈਰਾ ਲਗਾਉਂਦੇ ਹਾਂ ਫਿਰ ਠੀਕ ਹੋ ਜਾਂਦੀ ਹੈ, ਤੁਸੀਂ ਕਿਹੜੀ ਗੱਲ ਕਰਦੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਇੰਨੀ ਵੱਡੀ ਬਿਮਾਰੀ ਹੈ? ਡਾਕਟਰ ਨੇ ਕਿਹਾ ਵੀ ਉਹ ਦੇਖੋ, ਤੁਸੀਂ ਮੰਨੋ ਜਾਂ ਨਾ ਮੰਨੋ, ਬਿਮਾਰੀ ਤਾਂ ਹੈ, ਆਹ ਦੇਖੋ ਰਿਪੋਰਟਾਂ, ਮੈਂ ਆਪਣੇ ਮਨ ਨਾਲ ਨਹੀਂ ਬੋਲ ਰਿਹਾ, ਲੇਕਿਨ ਜੇ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ ਤਾਂ ਇਲਾਜ ਸੰਭਵ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਮਾਤਾ ਦੀ ਜਾਨ ਬਚ ਜਾਵੇ। ਅਸੀਂ ਇੱਕ ਵਾਰ ਕਿਹਾ ਹਾਂਜੀ ਦੱਸੋ, ਅਸੀਂ ਇਲਾਜ ਕਰਾਉਣ ਲਈ ਤਿਆਰ ਹਾਂ, ਕਿੰਨਾ ਕੁ ਖਰਚਾ ਹੋ ਜਾਵੇਗਾ, ਕਿੰਨਾ ਕੁ ਇਲਾਜ ਮਹਿੰਗਾ ਹੈ? ਡਾਕਟਰ ਨੇ ਜਦੋਂ ਕਿਹਾ ਨਾ ਵੀ ਰੁਪਈਆ 19 ਲੱਖ ਰੁਪਏ ਦੇ ਕਰੀਬ ਲੱਗੇਗਾ ਅਤੇ ਕੋਈ ਗਾਰੰਟੀ ਨਹੀਂ ਹੈ ਕਿ ਇਲਾਜ ਸਹੀ ਹੋਵੇ ਜਾਂ ਨਾ ਹੋਵੇ। ਸਾਡੇ ਇੰਨੇ ਰੁਪਏ ਬਾਰੇ ਸੁਣ ਕੇ ਇੱਕਦਮ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆ ਕੀ ਹੋ ਗਿਆ? 19 ਲੱਖ ਰੁਪਇਆ, ਇੰਨਾ ਰੁਪਇਆ ਤਾਂ ਕਦੇ ਅਸੀਂ ਇਕੱਠਾ ਦੇਖਿਆ ਤੱਕ ਨਹੀਂ ਹੈ। ਇਸ ਦੇ ਵਿੱਚ ਤਾਂ ਜੋ ਚੈੱਕ ਵਾਲਾ ਸਾਰਾ ਪੈਸਾ ਸੀ ਉਹ ਚਲਾ ਜਾਵੇਗਾ, ਹੋ ਸਕਦਾ ਹੈ ਇਸ ਤੋਂ ਵੱਧ ਵੀ ਲੱਗ ਜਾਵੇ। 19 ਲੱਖ ਤਾਂ ਮੂੰਹੋਂ ਕਹਿੰਦਾ ਹੈ, ਹੋ ਸਕਦਾ ਹੈ ਇਸ ਤੋਂ ਜ਼ਿਆਦਾ ਇਲਾਜ ਹੋਵੇ, ਦਵਾਈਆਂ ਦਾ ਖਰਚਾ ਹੋਵੇਗਾ, ਜਾਂਚਾਂ ਦਾ ਖਰਚਾ ਹੋਵੇਗਾ, ਹੋ ਸਕਦਾ ਹੈ ਸਾਡਾ ਜਿਹੜਾ ਛੋਟਾ ਜਿਹਾ ਘਰ ਹੈ ਇਹ ਵੀ ਵਿਕ ਜਾਵੇ, ਇਸ ਦਾ ਵੀ ਜਿਹੜਾ ਹੈ ਵਿੱਚ ਹੀ ਨਿਬੇੜਾ ਹੋ ਜਾਵੇਗਾ। ਇੱਕ ਵਾਰ ਅਸੀਂ ਚੁੱਪ ਹੋ ਗਏ, ਡਾਕਟਰ ਨੂੰ ਕੁਝ ਨਹੀਂ ਕਿਹਾ, ਬਸ ਮੋਢਾ ਲਟਕਾ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਅਤੇ ਘਰ ਵੱਲ ਚੱਲ ਪਏ। ਘਰੇ ਹੁਣ ਬਿਲਕੁਲ ਸੋਗ ਦਾ ਮਾਹੌਲ ਹੈ। ਦੁੱਖ ਇਸ ਗੱਲ ਦਾ ਨਹੀਂ ਹੈ ਵੀ ਮਾਤਾ ਨੂੰ ਕੈਂਸਰ ਹੈ, ਦੁੱਖ ਇਸ ਗੱਲ ਦਾ ਹੈ ਵੀ ਹੁਣ ਸਾਰਾ ਪੈਸਾ ਚਲਾ ਜਾਵੇਗਾ, ਸਾਡੇ ਸੁਪਨਿਆਂ ਦਾ ਕੀ ਹੋਵੇਗਾ। ਵਿਚਾਲੜਾ ਭਰਾ ਬੋਲਦਾ ਹੈ ਵੀ ਮੈਂ ਤਾਂ ਵਿਦੇਸ਼ ਜਾਣ ਦੇ ਸੁਪਨੇ ਦੇਖੇ ਸੀ, ਮੈਂ ਤਾਂ ਵਿਦੇਸ਼ ਜਾਣਾ ਸੀ, ਵਿਦੇਸ਼ ਜਾਣ ਦੇ ਲਈ ਕਾਫੀ ਪੈਸੇ ਦੀ ਲੋੜ ਸੀ, ਮੈਂ ਤਾਂ ਏਜੰਟਾਂ ਨਾਲ ਗੱਲ ਵੀ ਕਰ ਲਈ ਸੀ, ਮੈਨੂੰ ਇੰਜ ਲੱਗਿਆ ਸੀ ਵੀ ਮੈਂ ਉੱਥੇ ਚਲਾ ਜਾਵਾਂਗਾ ਅਤੇ ਆਪਣਾ ਸਾਰਾ ਕਰਜ਼ਾ ਉਤਾਰ ਦਿਆਂਗਾ ਅਤੇ ਤੁਹਾਡੇ ਵਾਸਤੇ ਮੈਂ ਕਾਫੀ ਪੈਸਾ ਭੇਜਾਂਗਾ। ਸਭ ਤੋਂ ਵੱਡਾ ਭਰਾ ਬੋਲਿਆ, ਉਹ ਮੈਂ ਤਾਂ ਸ਼ਹਿਰ ਦੇ ਵਿੱਚ ਆਪਣੇ ਵਿਆਹ ਬਾਰੇ ਸੁਪਨੇ ਦੇਖ ਰੱਖੇ ਸੀ, ਮੇਰੇ ਉੱਤੇ ਕਿਸੇ ਕੁੜੀ ਨਾਲ ਗੱਲਬਾਤ ਹੈ, ਉਸ ਦਾ ਪਿਓ ਬੜਾ ਅਮੀਰ ਹੈ, ਲੇਕਿਨ ਜੇਕਰ ਅਸੀਂ ਬਾਹਲੇ ਗਰੀਬ ਹੋ ਗਏ, ਸਾਡੇ ਕੋਲ ਆਪਣਾ ਘਰ-ਬਾਰ ਨਾ ਬਚਿਆ ਤਾਂ ਸਾਡੇ ਨਾਲ ਭਲਾ ਕਿਉਂ ਵਿਆਹ ਕਰੂਗਾ, ਕਿੱਥੇ ਜਾ ਕੇ ਰਹਾਂਗੇ? ਅਸੀਂ ਇੰਜ ਕਰਦੇ ਹਾਂ, ਅਸੀਂ ਚੱਲਦੇ ਹਾਂ ਸ਼ਹਿਰ, ਉੱਥੇ ਮੈਂ ਉਸ ਨਾਲ ਵਿਆਹ ਕਰ ਲਾਂਗਾ, ਤੁਸੀਂ ਦੋਵੇਂ ਆਪਣਾ ਆਪਣਾ ਕਰ ਲਿਓ, ਜਿਸ ਨੂੰ ਵਿਦੇਸ਼ ਜਾਣਾ ਹੈ ਵਿਦੇਸ਼ ਚਲੇ ਜਾਈਓ, ਜਿਸ ਨੂੰ ਇੱਥੇ ਕੋਈ ਕਾਰੋਬਾਰ ਕਰਨਾ ਹੈ ਉਹ ਆਪਣਾ ਕਾਰੋਬਾਰ ਕਰ ਲਿਓ। ਲੇਕਿਨ ਮੈਂ ਬੋਲਿਆ, ਲੇਕਿਨ ਭਰਾ ਜੀ, ਅਸੀਂ ਜੇਕਰ ਇੱਥੋਂ ਚਲੇ ਗਏ, ਐਵੇਂ ਛੱਡ ਦਿੱਤਾ, ਮਾਤਾ ਵਿਚਾਰੀ ਇਕੱਲੀ ਰਹਿ ਜਾਣੀ ਹੈ। ਨਹੀਂ ਨਹੀਂ, ਇਹ ਗਲਤ ਹੈ। ਉਸੇ ਦਿਨ ਤੋਂ ਬੜੀਆਂ ਭਾਰੀ ਬਹਿਸਾਂ ਹੋਣ ਲੱਗੀਆਂ। ਦੋਵੇਂ ਭਰਾ ਜਿਹੜੇ ਹਨ ਉਹ ਮੇਰੇ ਖਿਲਾਫ ਸਨ, ਉਹ ਚਾਹੁੰਦੇ ਸਨ ਅਸੀਂ ਚਲੇ ਜਾਈਏ। ਵੱਡਾ ਭਰਾ ਹਮੇਸ਼ਾ ਬੋਲਦਾ ਸੀ ਵੀ ਮਾਤਾ ਨੇ ਆਪਣੀ ਉਮਰ ਭੋਗ ਲਈ ਹੈ, ਬਹੁਤ ਉਮਰ ਹੋ ਗਈ ਹੈ, ਹੁਣ ਬਸ ਕੀ ਕਰੇਗੀ, ਥੋੜੇ ਕੁ ਦਿਨਾਂ ਦੀ ਮਹਿਮਾਨ ਹੈ, ਜੇਕਰ ਆਪਾਂ ਇਸ ਦਾ ਇਲਾਜ ਕਰਵਾਇਆ, ਜੇਕਰ ਇਸ ਤੇ ਹੋਰ ਪੈਸਾ ਖਰਚ ਕੀਤਾ ਤਾਂ ਆਪਣੀ ਜ਼ਿੰਦਗੀ ਵੀ ਖਰਾਬ ਹੋ ਜਾਵੇਗੀ, ਤਿੰਨਾਂ ਦੇ ਸੁਪਨੇ ਜਿਹੜੇ ਹਨ ਉਹ ਚਕਨਾਚੂਰ ਹੋ ਜਾਣਗੇ, ਆਪਾਂ ਕੀ ਕਰਾਂਗੇ, ਇੱਥੇ ਰੁਲ ਜਾਵਾਂਗੇ। ਨਹੀਂ ਨਹੀਂ, ਮਾਤਾ ਦਾ ਜਿਉਣਾ ਠੀਕ ਨਹੀਂ ਹੈ, ਇਸ ਤਰ੍ਹਾਂ ਮਾਤਾ ਦਾ ਇਲਾਜ ਨਹੀਂ ਕਰਾਉਣਾ, ਜਿੰਨਾ ਚਿਰ ਹੱਡ ਗੋਡੇ ਚੱਲਦੇ ਹਨ ਰੱਖੀ ਰੱਖੋ, ਬਾਅਦ ਦੇ ਵੀ ਦੇਖਾਂਗੇ। ਰੋਜ਼ ਐਸੇ ਤਰ੍ਹਾਂ ਬਹਿਸਾਂ ਹੁੰਦੀਆਂ। ਇੱਕ ਵਾਰ ਤਾਂ ਅਸੀਂ ਨਹੀਂ ਮੰਨੇ, ਲੇਕਿਨ ਉਹਨਾਂ ਦੋਵਾਂ ਦੇ ਅੱਗੇ ਜਦੋਂ ਦੋਵੇਂ ਮੇਰੇ ਪੂਰੇ ਖਿਲਾਫ ਹੋ ਗਏ, ਦੋਵਾਂ ਨੇ ਇੱਕੋ ਝੂਠ ਇੱਕੋ ਗੱਲ ਵਾਰ-ਵਾਰ 100 ਵਾਰ ਮੇਰੇ ਕੰਨਾਂ ਦੇ ਵਿੱਚ ਪਾਈ। ਮੈਨੂੰ ਵੀ ਲੱਗਣ ਲੱਗਿਆ ਸ਼ਾਇਦ ਦੋਵੇਂ ਠੀਕ ਕਹਿੰਦੇ ਹਨ, ਮਾਤਾ ਦੀ ਉਮਰ ਹੋ ਗਈ ਹੈ, ਮਾਤਾ ਬੜੀ ਬਿਮਾਰ ਰਹਿੰਦੀ ਹੈ, ਹੁਣ ਤਾਂ ਕਈ ਕਈ ਵਾਰ ਵਿਚਾਲੇ ਵਿਚਾਲੇ ਮਾਤਾ ਨੂੰ ਇੰਨੇ ਚੱਕਰ ਆਉਂਦੇ ਹਨ, ਬੇਹੋਸ਼ ਹੋ ਜਾਂਦੀ ਹੈ। ਜਦੋਂ ਵੀ ਡਾਕਟਰ ਕੋਲ ਲੈ ਕੇ ਜਾਈਏ ਰੁਪਇਆ 5 ਤੋਂ 10,000 ਰੁਪਏ ਦਾ ਖਰਚਾ ਹੋ ਜਾਂਦਾ ਹੈ ਅਤੇ ਜੇ ਕਿਤੇ ਉਸਨੇ ਕੋਈ ਵੱਡੀ ਜਾਂਚ ਲਿਖ ਦਿੱਤੀ ਤਾਂ ਰੁਪਇਆ 20 ਤੋਂ 25,000 ਰੁਪਏ ਦਾ ਖਰਚਾ ਹੋ ਜਾਂਦਾ ਹੈ। ਨਹੀਂ, ਬਿਲਕੁਲ ਗਲਤ ਹੈ, ਇੰਨੇ ਰੁਪਏ ਆਪਾਂ ਲਗਾ ਕੇ ਬਿਲਕੁਲ ਕੰਗਾਲ ਹੋ ਜਾਵਾਂਗੇ। ਹੁਣ ਮਾਤਾ ਦਾ ਹੋਰ ਇਲਾਜ ਨਹੀਂ ਕਰਾਉਣਾ, ਬਸ ਬਹੁਤ ਹੋ ਗਿਆ, ਹੁਣ ਹੋਰ ਨਹੀਂ ਸਹਿ ਹੁੰਦਾ। ਇੰਨਾ ਸਭ ਕੁਝ ਕਹਿ ਕੇ ਸਾਰੇ ਜਣੇ ਹੁਣ ਸੋਚਾਂ ਦੇ ਵਿੱਚ ਪੈ ਗਏ ਵੀ ਚਲੋ ਮਾਤਾ ਦਾ ਕਰੀਏ ਤਾਂ ਕੀ ਕਰੀਏ। ਮੈਂ ਉਹਨਾਂ ਦੇ ਖਿਲਾਫ ਸੀ, ਨਹੀਂ ਇਹ ਗਲਤ ਹੈ, ਬਿਲਕੁਲ ਗਲਤ ਹੈ, ਮਾਤਾ ਨੂੰ ਆਪਾਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਲੇਕਿਨ ਵੱਡਾ ਫਿਰ ਤੋਂ ਬੋਲਿਆ, ਉਹ ਪਾਗਲ ਹੈ ਤੂੰ, ਕੁਝ ਕੁ ਮਹੀਨਿਆਂ ਦੀ ਮਹਿਮਾਨ ਹੈ, ਐਵੇਂ ਵਿਚਾਰੀ ਔਖੀ ਹੁੰਦੀ ਹੈ, ਦੇਖ ਤਾਂ ਸਹੀ ਕਿਵੇਂ ਬੈੱਡ ਤੇ ਤੜਫ ਰਹੀ ਹੈ। ਮੈਂ ਆਪਣੀ ਮਾਤਾ ਵੱਲ ਦੇਖਿਆ, ਸੱਚਮੁੱਚ ਉਹ ਤਾਂ ਬਿਲਕੁਲ ਤੜਫ ਰਹੀ ਸੀ, ਬਿਲਕੁਲ ਉਸਦੇ ਹੱਥ ਪੈਰ ਕੰਬ ਰਹੇ ਸਨ, ਸਾਹ ਔਖੇ ਆ ਰਹੇ ਸਨ, ਇੰਜ ਲੱਗ ਰਿਹਾ ਸੀ ਬਸ ਕੁਝ ਕੁ ਦਿਨਾਂ ਦੀ ਮਹਿਮਾਨ ਹੈ। ਉਹ ਦੇਖ ਉਸ ਵੱਲ, ਕਿਵੇਂ ਤੜਫ ਰਹੀ ਹੈ। ਕੀ ਤੂੰ ਚਾਹੁੰਦਾ ਹੈ ਮਾਤਾ ਐਸੇ ਤਰ੍ਹਾਂ ਤੜਫਦੀ ਰਹੇ ਅਤੇ ਇਸ ਦੇ ਜਾਣ ਮਗਰੋਂ ਅਸੀਂ ਵੀ ਐਵੇਂ ਤੜਫੀਏ, ਕਿਉਂਕਿ ਸਾਡੇ ਕੋਲ ਪੈਸਾ ਨਹੀਂ ਹੋਵੇਗਾ, ਸਾਰੇ ਪੈਸੇ ਤਾਂ ਮਾਤਾ ਕੋਲ ਚਲੇ ਜਾਣਗੇ। ਨਹੀਂ, ਆਪਾਂ ਨਹੀਂ ਹੋਣ ਦੇਵਾਂਗੇ। ਆਪਣਾ ਵੀ ਭਵਿੱਖ ਹੈ, ਆਪਣੇ ਵੀ ਸੁਪਨੇ ਹਨ। ਅਸੀਂ ਇਸ ਤਰ੍ਹਾਂ ਆਪਣੀ ਜ਼ਿੰਦਗੀ ਬਰਬਾਦ ਨਹੀਂ ਹੋਣ ਦੇਣਾ ਚਾਹੁੰਦੇ। ਅਸੀਂ ਕੁਝ ਵੱਡਾ ਕਰਾਂਗੇ। ਬਸ ਤੂੰ ਚੁੱਪ ਰਹੀਂ, ਤੈਨੂੰ ਕੁਝ ਨਹੀਂ ਕਰਨਾ। ਮੈਂ ਉਸ ਰਾਤ ਸੁੱਤਾ ਸੀ। ਇੱਕਦਮ ਅਚਾਨਕ 12 ਕੁ ਵਜੇ ਮੈਨੂੰ ਬਾਹਰੋਂ ਸ਼ੋਰ ਆਇਆ ਮਾਤਾ ਦੇ ਡਿੱਗਣ ਦਾ। ਮੈਂ ਬਾਹਰ ਗਿਆ, ਮੈਂ ਦੇਖਿਆ ਪੌੜੀਆਂ ਤੋਂ ਮਾਤਾ ਤਿਲਕ ਗਈ ਹੈ। ਵੱਡੇ ਭਰਾ ਅਤੇ ਨਾਲ ਉਸਦੇ ਛੋਟਾ ਭਰਾ ਉੱਥੇ ਪੌੜੀਆਂ ਦੇ ਕੋਲ ਹੀ ਖੜੇ ਹਨ। ਮੈਂ ਪੁੱਛਿਆ, ਕੀ ਹੋ ਗਿਆ? ਕਹਿੰਦੇ ਮਾਤਾ ਪੌੜੀਆਂ ਤੋਂ ਤਿਲਕ ਗਈ ਹੈ, ਹੁਣ ਸ਼ਾਇਦ ਇਹਨਾਂ ਦੀ ਜਾਨ ਚਲੀ ਗਈ ਹੈ। ਮੈਂ ਕੋਲੇ ਜਾ ਕੇ ਦੇਖਿਆ ਮਾਤਾ ਦੇ ਬੁੱਲ ਹਿੱਲ ਰਹੇ ਸਨ। ਉਹਨਾਂ ਨੂੰ ਕਿਹਾ, ਨਹੀਂ ਨਹੀਂ, ਮਾਤਾ ਜਿਉਂਦੀ ਹੈ। ਦੋਵਾਂ ਨੇ ਹੈਰਾਨ ਹੋ ਕੇ ਕਿਹਾ, ਉਹ ਫਿਰ ਕੀ ਹੋਇਆ, ਕੁਝ ਦਿਨਾਂ ਵਿੱਚ ਵੈਸੇ ਵੀ ਚਲੀ ਜਾਣਾ ਹੈ, ਹੁਣ ਇੰਨੀ ਵੱਡੀ ਸੱਟ ਵੱਜੀ ਹੈ, ਇਹ ਨਹੀਂ ਬਚਦੀ, ਬਸ ਇਸ ਦੁਨੀਆ ਤੋਂ ਚਲੀ ਗਈ ਹੈ, ਹੁਣ ਇਸ ਦੇ ਪੱਲੇ ਕੁਝ ਨਹੀਂ ਹੈ, ਬਸ ਕੁਝ ਕੁ ਮਿੰਟਾਂ ਦੀ ਮਹਿਮਾਨ ਹੈ, ਤੂੰ ਦੇਖੀ ਚੱਲ, 5-10 ਮਿੰਟਾਂ ਦੇ ਵਿੱਚ ਇਸ ਦੇ ਪ੍ਰਾਣ ਨਿਕਲ ਜਾਣੇ ਹਨ, ਬਸ ਕੁਝ ਕੁ ਮਿੰਟਾਂ ਦੀ ਗੱਲ ਹੈ, ਤੂੰ ਚੁੱਪ ਰਹਿ, ਆਪਣੇ ਆਪ ਨੂੰ ਕੰਟਰੋਲ ਕਰ, ਕਮਜ਼ੋਰ ਨਾ ਹੋ, ਇਹ ਹੁਣ ਕਮਜ਼ੋਰ ਹੋਣ ਦਾ ਵਕਤ ਨਹੀਂ ਹੈ। ਮਾਤਾ ਦਾ ਜਿਹੜਾ ਹੈ ਹੁਣ ਆਖਰੀ ਸਮਾਂ ਆ ਗਿਆ ਹੈ। ਉਸਨੇ ਇੰਨਾ ਕਿਹਾ। ਹੁਣ ਅਸੀਂ ਵੀ ਇੰਤਜ਼ਾਰ ਕਰਦੇ ਰਹੇ। 12 ਤੋਂ 2 ਵੱਜ ਗਏ। ਮਾਤਾ ਅਜੇ ਵੀ ਜਿਉਂਦੀ ਸੀ, ਉਸਦੇ ਬੁੱਲ ਹਿੱਲ ਰਹੇ ਸਨ ਅਤੇ ਸਾਹ ਚੱਲ ਰਹੇ ਸਨ। ਸਾਡੇ ਤੋਂ ਬਰਦਾਸ਼ਤ ਨਾ ਹੋਇਆ। ਅਸੀਂ ਸੋਚਿਆ ਬਸ ਹੁਣ ਹੋਰ ਨਹੀਂ, ਜੇਕਰ ਇਸ ਤਰ੍ਹਾਂ ਹੋਇਆ, ਜੇਕਰ ਮਾਤਾ ਗੁਜ਼ਰ ਗਈ, ਅਸੀਂ ਰੌਲਾ ਪਾ ਦਿੱਤਾ ਤਾਂ ਰਿਸ਼ਤੇਦਾਰ ਇਕੱਠੇ ਹੋ ਜਾਣਗੇ ਅਤੇ ਸਾਨੂੰ ਉਹਨਾਂ ਦੇ ਇਲਾਜ ਵਾਸਤੇ ਵੀ ਸਾਨੂੰ ਹੋਰ ਪੈਸਾ ਖਰਚ ਕਰਨਾ ਪਵੇਗਾ, ਘੱਟੋ ਘੱਟ ਰੁਪਇਆ 1 ਲੱਖ ਰੁਪਏ ਦਾ ਖਰਚਾ ਹੋ ਜਾਣਾ ਹੈ। ਨਹੀਂ, ਇਹ ਸਹੀ ਨਹੀਂ ਹੈ, ਆਪਾਂ ਇੰਜ ਨਹੀਂ ਕਰ ਸਕਦੇ। ਆਪਾਂ ਐਂ ਕਰਦੇ ਹਾਂ, ਰਾਤ ਬਰਾਤੀ ਮਾਤਾ ਨੂੰ ਦੱਬ ਕੇ ਇੱਥੇ ਵਿਹੜੇ ਦੇ ਵਿੱਚ ਚਲੇ ਜਾਵਾਂਗੇ ਅਤੇ 15 ਦਿਨਾਂ ਬਾਅਦ ਆਪਾਂ ਵਾਪਸ ਆਵਾਂਗੇ ਅਤੇ ਆ ਕੇ ਜਦੋਂ ਦੇਖਾਂਗੇ ਇੱਥੇ ਸਾਰਾ ਕੁਝ ਰਫਾ ਦਫਾ ਹੋ ਜਾਵੇਗਾ। ਆਪਾਂ ਘਰ-ਬਾਰ ਵੇਚ ਕੇ ਅਤੇ ਜੋ ਮੋਟੀ ਮੋਟੀ ਜ਼ਮੀਨ ਹੈ, ਜੋ ਇਹ ਚੱਕ ਹੈ, ਇਹ ਸਾਰਾ ਕੁਝ ਟਪਾ ਕੇ ਆਪਾਂ ਜਿਹੜੇ ਹੈ ਆਪਣੇ ਸੁਪਨੇ ਪੂਰੇ ਕਰਾਂਗੇ। ਇੰਨਾ ਸੋਚ ਕੇ ਤਿੰਨੇ ਸਕੀਮ ਬਣਾਉਂਦੇ ਹਨ। ਰਾਤੋਂ ਰਾਤ ਆਪਣੇ ਕੱਪੜੇ ਪੈਕ ਕਰਦੇ ਹਨ। ਮਾਤਾ ਨੂੰ ਉੱਥੇ ਵਿਹੜੇ ਦੇ ਵਿੱਚ ਹੀ ਇੱਕ ਕਬਰ ਖੋਦ ਕੇ ਅਤੇ ਉੱਥੇ ਦੱਬ ਦਿੰਦੇ ਹਨ। ਮੈਂ ਦੇਖਿਆ ਦੱਬਦੇ ਹੋਣੇ ਮਾਤਾ ਦੇ ਬੁੱਲ ਹਿੱਲ ਰਹੇ ਸਨ, ਸਾਹ ਚੱਲ ਰਹੇ ਸਨ। ਮੈਂ ਰੋਕਿਆ, ਦੇਖੋ ਮਾਤਾ ਅਜੇ ਵੀ ਜਿਉਂਦੀ ਹੈ, ਮਾਤਾ ਦੇ ਸਾਹ ਚੱਲ ਰਹੇ ਹਨ, ਬੁੱਲ ਹਿੱਲ ਰਹੇ ਹਨ, ਹਲਕੇ ਹਲਕੇ ਹੱਥ ਵੀ ਹਿੱਲ ਰਹੇ ਹਨ। ਆਪਾਂ ਨੂੰ ਇੰਜ ਨਹੀਂ ਕਰਨਾ ਚਾਹੀਦਾ, ਇਸ ਨੂੰ ਡਾਕਟਰ ਕੋਲ ਲੈ ਕੇ ਜਾਣਾ ਚਾਹੀਦਾ ਹੈ। ਦੋਵੇਂ ਭਰਾਵਾਂ ਨੇ ਮੈਨੂੰ ਧੱਕਾ ਮਾਰਿਆ, ਮੈਂ ਸਾਈਡ ਤੇ ਹੋ ਗਿਆ। ਉਹਨਾਂ ਦੋਵਾਂ ਨੇ ਜਲਦਬਾਜ਼ੀ ਵਿੱਚ ਮਿੱਟੀ ਪਾ ਦਿੱਤੀ ਅਤੇ ਅਚਾਨਕ ਖੜਕਾ ਸੁਣਿਆ ਜਿਵੇਂ ਕਿ ਕੋਈ ਆ ਰਿਹਾ ਹੈ। ਤਿੰਨੋਂ ਡਰ ਗਏ। ਤਿੰਨੋਂ ਚੁੱਪਚਾਪ ਜਲਦਬਾਜ਼ੀ ਵਿੱਚ ਮਿੱਟੀ ਪਾ ਕੇ ਅਤੇ ਅੰਦਰ ਵੱਲ ਹੋ ਗਏ। ਤਿੰਨੇ ਹੈਰਾਨ ਸੀ, ਕੌਣ ਆ ਗਿਆ ਇੱਥੇ, ਕੌਣ ਹੈ? ਲੇਕਿਨ ਚਲੋ ਕੋਈ ਨਹੀਂ ਸੀ। ਬਾਅਦ ਦੇ ਵਿੱਚ ਅਸੀਂ ਅੱਧੇ ਘੰਟੇ ਬਾਅਦ ਬਾਹਰ ਆਏ ਅਤੇ ਤੁਰੰਤ ਚੁੱਪਚਾਪ ਆ ਕੇ ਬੱਸ ਸਟੈਂਡ ਦੇ ਕੋਲ ਖੜ ਗਏ। ਕੁਝ ਘੰਟਿਆਂ ਬਾਅਦ ਉੱਥੇ ਇੱਕ ਲੰਬੇ ਰੂਟ ਦੀ ਬੱਸ ਆਈ। ਅਸੀਂ ਉਸ ਤੇ ਚੜ੍ਹ ਕੇ ਨੇੜਲੇ ਰੇਲਵੇ ਸਟੇਸ਼ਨ ਤੇ ਉਤਰ ਗਏ। ਰੇਲਵੇ ਸਟੇਸ਼ਨ ਤੇ ਜਾਣ ਦਾ ਤੈਅ ਕੀਤਾ ਵੀ ਹੁਣ ਕਿੱਧਰ ਜਾਇਆ ਜਾਵੇ। ਸਭ ਤੋਂ ਵੱਡੇ ਭਰਾ ਨੇ ਕਿਹਾ, ਆਪਾਂ ਨੂੰ ਕਿਤੇ ਦੂਰ ਚੱਲਣਾ ਚਾਹੀਦਾ ਹੈ, ਲੇਕਿਨ ਜਾਈਏ ਕਿੱਥੇ ਵੀ ਜਿੱਥੇ 15 ਦਿਨਾਂ ਦਾ ਸਮਾਂ ਲੱਗ ਜਾਵੇ। ਆਖਿਰਕਾਰ ਕਿਹੜੀ ਅਜਿਹੀ ਜਗ੍ਹਾ ਹੈ? ਮੈਂ ਬੋਲਿਆ, ਆਪਾਂ ਨੂੰ ਸ਼ਾਇਦ ਆਪਣੇ ਪਾਪ ਮਾਫ ਕਰਾਉਣੇ ਚਾਹੀਦੇ ਹਨ, ਆਪਾਂ ਨੂੰ ਕਿਸੇ ਗੁਰਦੁਆਰੇ ਜਾਣਾ ਚਾਹੀਦਾ ਹੈ, ਬਹੁਤ ਵੱਡੇ ਪਾਪ ਕੀਤੇ ਹਨ, ਸ਼ਾਇਦ ਆਪਣੇ ਪਾਪ ਜਿਹੜੇ ਹਨ ਘੱਟ ਹੋ ਜਾਣ। ਉਹਨਾਂ ਨੂੰ ਮੇਰਾ ਆਈਡੀਆ ਬੜਾ ਪਸੰਦ ਆਇਆ। ਇਸ ਤਰ੍ਹਾਂ ਆਪਣੇ ਤੇ ਕੋਈ ਸ਼ੱਕ ਵੀ ਨਹੀਂ ਕਰੇਗਾ। ਸਾਰੇ ਕਹਿਣਗੇ ਵੀ ਇਹ ਤਾਂ ਬੜੇ ਸਾਊ ਹਨ, ਗੁਰੂ ਘਰ ਗਏ ਹਨ ਅਤੇ ਇਹ ਆਪਣੀ ਮਾਤਾ ਨਾਲ ਅਜਿਹਾ ਕੁਝ ਨਹੀਂ ਕਰ ਸਕਦੇ। ਇਸ ਤਰ੍ਹਾਂ ਸੋਚ ਕੇ ਤਿੰਨੇ ਰਾਏ ਬਣਾ ਲੈਂਦੇ ਹਨ, ਕੋਈ ਗੱਲ ਨਹੀਂ, ਆਪਾਂ ਹਜ਼ੂਰ ਸਾਹਿਬ ਜਾਵਾਂਗੇ, 15 ਕੁ ਦਿਨਾਂ ਦਾ ਰਸਤਾ ਹੈ ਅਤੇ ਆਪਾਂ ਵਾਪਸ ਆ ਕੇ ਇੱਥੇ ਆ ਕੇ ਸਾਰਾ ਕੁਝ ਵੇਚ ਦਾਂਗੇ ਅਤੇ ਇਸ ਤਰ੍ਹਾਂ ਆਪਣੇ ਤੇ ਕੋਈ ਸ਼ੱਕ ਵੀ ਨਹੀਂ ਕਰੇਗਾ। ਸਾਰੇ ਰਾਜੀ ਹੋ ਗਏ। ਤਿੰਨਾਂ ਨੇ Sri Hazur Sahib ਦੀ ਟਿਕਟ ਕਰਵਾ ਲਈ, ਗੱਡੀ ਤੇ ਬੈਠ ਗਏ। ਜਾਂਦੇ ਹੋਣੇ ਦੋਵੇਂ ਬੜੇ ਖੁਸ਼ ਨਜ਼ਰ ਆ ਰਹੇ ਸਨ, ਜਿਵੇਂ ਕਿ ਉਹਨਾਂ ਦਾ ਵੱਡੇ ਸਮੇਂ ਦਾ ਸੁਪਨਾ ਪੂਰਾ ਹੋ ਗਿਆ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸਨ। ਮੈਨੂੰ ਆਪਣੀ ਮਾਤਾ ਦੀ ਯਾਦ ਆ ਰਹੀ ਸੀ। ਉਹ ਮਾਤਾ ਦੀਆਂ ਮਾਸੂਮ ਅੱਖਾਂ, ਉਹ ਮਾਤਾ ਦੇ ਹੱਥ ਜਿਨ੍ਹਾਂ ਨੇ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਇਸ ਕਾਬਲ ਬਣਾਇਆ ਵੀ ਅਸੀਂ ਆਪਣੇ ਕੰਮ ਆਪ ਕਰ ਸਕੀਏ, ਅਸੀਂ ਆਪ ਕਮਾ ਕੇ ਖਾ ਸਕੀਏ। ਅਤੇ ਅੱਜ ਉਹਨਾਂ ਹੱਥਾਂ ਦੇ ਨਾਲ ਜਿਨ੍ਹਾਂ ਨਾਲ ਅਸੀਂ ਕਦੇ ਮਾਤਾ ਦੇ ਸੇਵਾ ਕਰਨ ਦੇ ਸੁਪਨੇ ਦੇਖੇ ਸੀ, ਅੱਜ ਆਪਣੀ ਹੀ ਮਾਤਾ ਨੂੰ ਦੱਬ ਕੇ ਆ ਰਹੇ ਹਾਂ, ਉਹ ਵੀ ਜਿਉਂਦੀ ਨੂੰ। ਕਿੰਨੇ ਨੀਚ ਹਾਂ ਅਸੀਂ, ਉਤੋਂ ਇੱਕ ਧਾਰਮਿਕ ਜਗ੍ਹਾ ਤੇ ਜਾ ਰਹੇ ਹਾਂ। ਇਹ ਤਾਂ ਬਿਲਕੁਲ ਨੀਚਪੁਣੇ ਦੀ ਗੱਲ ਹੈ। ਅਸੀਂ ਕਿਵੇਂ ਅੱਖ ਮਿਲਾਵਾਂਗੇ ਉੱਥੇ ਜਾ ਕੇ ਹਜ਼ੂਰ ਸਾਹਿਬ ਦੇ ਵਿੱਚ ਲੋਕਾਂ ਦੇ ਨਾਲ, ਕਿਵੇਂ ਦੇਖਾਂਗੇ ਗੁਰੂ ਸਾਹਿਬ ਨੂੰ ਅਤੇ ਕਿਵੇਂ ਸਾਨੂੰ ਗੁਰੂ ਸਾਹਿਬ ਮਾਫ ਕਰਨਗੇ? ਇਹ ਤਾਂ ਬਿਲਕੁਲ ਨੀਚਪੁਣਾ ਹੈ, ਬਹੁਤ ਗਲਤ ਕੀਤਾ ਹੈ। ਮੈਨੂੰ ਇੰਝ ਲੱਗਿਆ ਜਿਵੇਂ ਕਿ ਬਸ ਮੈਂ ਚੀਕ ਚੀਕ ਕੇ ਸਾਰਿਆਂ ਨੂੰ ਦੱਸ ਦੇਵਾਂ ਵੀ ਮੈਂ ਕੀ ਕੀਤਾ ਹੈ, ਲੇਕਿਨ ਦੋਵਾਂ ਦੀਆਂ ਗੱਲਾਂ ਦੇ ਵਿੱਚ ਅਤੇ ਉੱਥੋਂ ਦੇ ਸ਼ੋਰ ਸ਼ਰਾਬੇ ਦੇ ਵਿੱਚ ਮੇਰੇ ਵਿਚਾਰ ਜਿਹੜੇ ਹਨ ਦਬ ਗਏ। ਪਹਿਲੇ ਦਿਨ ਬਹੁਤ ਬੁਰਾ ਲੱਗਿਆ, ਦੂਜੇ ਦਿਨ ਥੋੜਾ ਘੱਟ। ਜਦੋਂ ਹਜ਼ੂਰ ਸਾਹਿਬ ਤੀਜੇ ਚੌਥੇ ਦਿਨ ਅਸੀਂ ਪਹੁੰਚ ਗਏ ਤਾਂ ਥੋੜਾ ਹੋਰ ਘੱਟ ਲੱਗਿਆ। ਉੱਥੇ ਜਾ ਕੇ ਅਸੀਂ ਥੋੜਾ ਚੰਗਾ ਮਹਿਸੂਸ ਕੀਤਾ। ਅਸੀਂ ਇੱਧਰ ਉੱਧਰ ਘੁੰਮੇ, ਦਰਸ਼ਨ ਦਿਦਾਰੇ ਤਾਂ ਘੱਟ ਕੀਤੇ, ਲੇਕਿਨ ਘੁੰਮਣਾ ਫਿਰਨਾ ਬਹੁਤ ਹੋ ਗਿਆ, ਕਦੇ ਇੱਧਰ ਕਦੇ ਉੱਧਰ। ਅਤੇ ਬਾਅਦ ਦੇ ਵਿੱਚ ਬੀਚ ਤੇ ਵੀ ਗਏ, ਬੀਚ ਤੇ ਘੁੰਮੇ। ਬੀਚ ਤੇ ਘੁੰਮਣ ਤੋਂ ਬਾਅਦ ਹੁਣ ਤੈਅ ਕੀਤਾ ਵੀ ਬੜੇ ਦਿਨ ਹੋ ਗਏ, ਆਪਾਂ ਨੂੰ ਹੁਣ ਵਾਪਸ ਜਾਣਾ ਚਾਹੀਦਾ ਹੈ। ਹੁਣ ਵਾਪਸ ਦੀ ਟਿਕਟ ਕਰਵਾ ਲਈ ਅਤੇ ਉਸ ਟ੍ਰੇਨ ਦੇ ਵਿੱਚ ਬੈਠ ਗਏ ਜੋ ਕਿ ਸਾਡੇ ਪਿੰਡ ਦੇ ਨਜ਼ਦੀਕ ਜਾਣੀ ਸੀ। ਸਟੇਸ਼ਨ ਤੇ ਉਤਰੇ ਹਾਂ। ਹੁਣ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਜਿਵੇਂ ਜਾਵਾਂਗੇ ਅੱਗੇ ਖੰਡਰ ਵਰਗੇ ਹਾਲਾਤ ਮਿਲਣਗੇ, ਸਾਰੇ ਪਾਸੇ ਗੰਦਗੀ ਫੈਲੀ ਹੋਵੇਗੀ। ਘਰ ਦਾ ਗੇਟ ਜਿਹੜਾ ਹੈ ਅਸੀਂ ਜਾਂਦੇ ਵੇਲੇ ਚੰਗੀ ਤਰ੍ਹਾਂ ਲਗਾ ਕੇ ਵੀ ਨਹੀਂ ਆਏ ਸੀ। ਬੜੀ ਚਿੰਤਾ ਹੋ ਰਹੀ ਹੈ, ਕਿਤੇ ਕੋਈ ਚੋਰੀ ਤਾਂ ਨਹੀਂ ਹੋ ਗਈ, ਕਿਤੇ ਕੋਈ ਚੋਰ ਤਾਂ ਨਹੀਂ ਵੜ ਗਿਆ, ਕਿਉਂਕਿ ਅਸੀਂ ਬੜੀ ਜਲਦਬਾਜ਼ੀ ਵਿੱਚ ਨਿਕਲੇ ਸੀ। ਉਦੋਂ ਢੰਗ ਤਰ੍ਹਾਂ ਤਾਲੇ ਵੀ ਨਹੀਂ ਲਗਾਏ, ਇੱਕ ਦੋ ਕਮਲਿਆਂ ਨੇ ਤਾਲੇ ਲਗਾ ਕੇ ਅਤੇ ਬੱਸ ਭੱਜ ਆਈ ਸੀ। ਸਾਨੂੰ ਪੂਰਾ ਡਰ ਸੀ ਵੀ ਆਖਿਰਕਾਰ ਉੱਥੇ ਕੀ ਹੋਵੇਗਾ, ਕਿ ਸਾਡੀ ਮਾਤਾ ਬਾਰੇ ਕਿਸੇ ਨੇ ਦੇਖਿਆ ਤਾਂ ਨਹੀਂ ਹੋਣਾ। ਅਸੀਂ ਹੌਲੀ ਹੌਲੀ ਅੱਗੇ ਵਧ ਰਹੇ ਸੀ। ਅਸੀਂ ਬੱਸ 'ਚ ਬੈਠੇ ਅਤੇ ਆਪਣੇ ਪਿੰਡ ਪਹੁੰਚ ਗਏ। ਜਿਵੇਂ ਹੀ ਪਿੰਡ ਪਹੁੰਚੇ, ਡਰ ਬੜਾ ਤੇਜ਼ ਹੋ ਗਿਆ ਹੈ, ਬੜਾ ਦਿਲ ਦੀ ਧੜਕਣ ਵਧ ਰਹੀ ਹੈ। ਮਨ ਦੇ ਵਿੱਚ ਇੱਕ ਡਰ ਹੈ, ਇੱਕ ਵਹਿਮ ਹੈ ਅਤੇ ਇੱਕ ਵੱਡਾ ਪ੍ਰਾਸ਼ਚਿਤ, ਵੱਡਾ ਪਾਪ ਦਾ ਡਰ ਹੈ ਜੋ ਅਸੀਂ ਕਰਕੇ ਆਏ ਹਾਂ, ਜਿਸ ਦਾ ਅਹਿਸਾਸ ਮੈਨੂੰ ਹਰ ਪਲ, ਹਰ ਸਮੇਂ, ਹਰ ਘੰਟੇ ਹੁੰਦਾ ਰਿਹਾ। ਸ਼ਾਇਦ ਇਹਨਾਂ ਦੋਵਾਂ ਨੂੰ ਨਹੀਂ ਸੀ, ਇਹਨਾਂ ਦੋਵਾਂ ਦੇ ਮਨ ਦੇ ਵਿੱਚ ਬੜਾ ਲਾਲਚ ਹੈ। ਮੇਰੇ ਮਨ ਦੇ ਵਿੱਚ ਮਾਤਾ ਦੀ ਯਾਦ ਸੀ। ਮੈਂ ਕਿਉਂ ਨਹੀਂ ਰੋਕਿਆ ਇਹਨਾਂ ਨੂੰ, ਕਿਉਂ ਨਹੀਂ ਇਹਨਾਂ ਦਾ ਵਿਰੋਧ ਕੀਤਾ, ਕਿਉਂ ਨਹੀਂ ਇਹਨਾਂ ਦੇ ਅੱਗੇ ਲੜਿਆ, ਕਿਉਂ ਨਹੀਂ ਅੱਗੇ ਖੜਾ? ਸ਼ਾਇਦ ਮੈਂ ਵੀ ਲਾਲਚੀ ਸੀ, ਮੈਂ ਵੀ ਇਹਨਾਂ ਵਰਗਾ ਹੋ ਗਿਆ ਸੀ। ਚਲੋ ਅਸੀਂ ਹੌਲੀ ਹੌਲੀ ਘਰ ਦੇ ਵੱਲ ਵਧਦੇ ਹਾਂ। ਸਾਡੇ ਮਨਾਂ ਦੇ ਵਿੱਚ ਸੀ ਵੀ ਇਸ ਘਰ ਦੇ ਵਿੱਚ ਸਾਰਾ ਕੁਝ ਇੱਧਰ ਉੱਧਰ ਹੋਵੇਗਾ, ਪਿੱਛੇ ਸ਼ਾਇਦ ਕੋਈ ਹਨੇਰੀ ਵੀ ਆਈ ਹੋਵੇਗੀ ਅਤੇ ਘਰ ਦੇ ਵਿੱਚ ਸਾਰਾ ਕੁਝ ਉਲਟ-ਪੁਲਟ ਹੋਵੇਗਾ। ਲੇਕਿਨ ਜਿਵੇਂ ਹੀ ਪਹੁੰਚੇ, ਦਰਵਾਜ਼ਾ ਖੁੱਲ੍ਹਾ ਸੀ। ਦਰਵਾਜ਼ੇ ਖੁੱਲ੍ਹੇ ਨੂੰ ਦੇਖ ਕੇ ਮਨ ਦੇ ਵਿੱਚ ਬੜਾ ਸ਼ੱਕ ਹੋਇਆ ਹੈ, ਅੰਦਰ ਕੌਣ ਹੋਵੇਗਾ? ਕੀ ਸਾਡਾ ਸ਼ੱਕ ਸੱਚ ਤਾਂ ਨਹੀਂ ਹੋ ਗਿਆ? ਕੋਈ ਚੋਰ ਤਾਂ ਨਹੀਂ ਆ ਗਿਆ? ਕੌਣ ਹੈ ਇੱਥੇ? ਕੀ ਕਿਸੇ ਨੇ ਸਾਡੇ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ? ਮਨ ਦੇ ਵਿੱਚ ਵਹਿਮ ਹੈ ਅਤੇ ਜਿਵੇਂ ਹੀ ਅੰਦਰ ਵੜੇ, ਬਿਲਕੁਲ ਹੈਰਾਨ ਰਹਿ ਗਏ, ਕਿਉਂਕਿ ਵਿਹੜਾ ਬਿਲਕੁਲ ਸਾਫ਼ ਸੁਥਰਾ ਹੈ, ਜਿਵੇਂ ਹੁਣੇ ਹੀ ਸਵੇਰੇ ਕਿਸੇ ਨੇ ਝਾੜੂ ਲਗਾਈ ਹੈ। ਇਸ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ, ਕੱਪੜੇ ਜਿਹੜੇ ਹਨ ਉਹ ਸੁੱਕ ਰਹੇ ਹਨ, ਤਾਰ ਤੇ ਹਨ। ਜਿਵੇਂ ਹੀ ਅਸੀਂ ਅੱਗੇ ਵਧੇ, ਮਨ ਦੇ ਵਿੱਚ ਹੈਰਾਨੀ ਹੈ, ਲੇਕਿਨ ਜਿਵੇਂ ਹੀ ਉਸ ਕਬਰ ਵੱਲ ਨਿਗਾਹ ਮਾਰੀ ਜਿਸ ਨੂੰ ਅਸੀਂ ਉੱਥੇ ਬਣਾ ਕੇ ਛੱਡ ਗਏ ਸੀ, ਉੱਥੇ ਕਬਰ ਦੇ ਨਾਲ ਇੱਕ ਤਖਤੀ ਲੱਗੀ ਹੈ। ਕਬਰ ਵੀ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਲੱਗ ਰਹੀ ਹੈ, ਜਿਵੇਂ ਇਸ ਤੇ ਕਿਸੇ ਨੇ ਚੰਗੀ ਮਿੱਟੀ ਲਾਈ ਹੋਵੇ। ਅਸੀਂ ਤਾਂ ਜਲਦਬਾਜ਼ੀ ਵਿੱਚ ਚਲੇ ਗਏ ਸੀ। ਇਸ ਦੇ ਉੱਪਰ ਕਿਸੇ ਨੇ ਵਧੀਆ ਮਿੱਟੀ ਲਗਾ ਕੇ ਇਸ ਨੂੰ ਗੋਲ ਕਰ ਦਿੱਤਾ ਹੈ ਅਤੇ ਜਿਵੇਂ ਅਸੀਂ ਨੇੜੇ ਪਹੁੰਚੇ, ਉਸ ਤਖਤੀ ਨੂੰ ਪੜ੍ਹਿਆ, ਹੈਰਾਨ ਰਹਿ ਗਏ। ਇੱਥੇ ਮੈਂ ਨਹੀਂ, ਮੇਰੇ ਤਿੰਨ ਜਵਾਨ ਪੁੱਤਰ ਦਫਨ ਹਨ। ਤਖਤੀ ਨੂੰ ਪੜ੍ਹ ਕੇ ਸਾਡੇ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬਿਲਕੁਲ ਹੈਰਾਨ ਰਹਿ ਗਏ, ਆਹ ਕੀ ਹੋ ਗਿਆ? ਇਹ ਕੀ? ਇਹ ਤਾਂ ਸਾਡੀ ਮਾਤਾ ਦੀ ਜਗ੍ਹਾ ਸੀ, ਇੱਥੇ ਇੰਜ ਕਿਉਂ ਲਿਖਿਆ ਹੈ ਵੀ ਇੱਥੇ ਮੈਂ ਨਹੀਂ, ਮੇਰੇ ਤਿੰਨ ਪੁੱਤਰ ਦਫਨ ਹਨ? ਸਮਝ ਨਹੀਂ ਆ ਰਿਹਾ ਸੀ। ਅਚਾਨਕ ਸਭ ਤੋਂ ਵੱਡੇ ਭਰਾ ਦੇ ਮੋਢੇ ਤੇ ਕਿਸੇ ਔਰਤ ਨੇ ਹੱਥ ਰੱਖਿਆ। ਉਹ ਬਿਲਕੁਲ ਸੰਨ ਰਹਿ ਗਿਆ। ਉਸ ਨੂੰ ਇੰਜ ਲੱਗਿਆ ਜਿਵੇਂ ਕਿ ਕੋਈ ਭੂਤ ਦਿਖ ਰਿਹਾ ਹੈ। ਜਿਵੇਂ ਹੀ ਪਿੱਛੇ ਮੁੜਿਆ ਨਾ, ਉਸ ਨੂੰ ਦੇਖਿਆ ਸਾਹਮਣੇ ਉਸ ਦੀ ਮਾਮੀ ਖੜੀ ਸੀ। ਉਸ ਦੀ ਆਪਣੀ ਮਾਮੀ, ਜੋ ਕਿ ਬਹੁਤ ਘੱਟ ਇਸ ਘਰ ਦੇ ਵਿੱਚ ਆਉਂਦੀ ਸੀ, ਅੱਜ ਇੱਥੇ ਕਿਵੇਂ ਆਈ ਹੈ? ਹੈਰਾਨ ਹੈ। ਤੁਸੀਂ ਇੱਥੇ ਕਿਵੇਂ ਆਏ ਮਾਮੀ ਜੀ? ਇੰਜ ਦਿਖਾਵਾ ਕਰ ਰਿਹਾ ਹੈ ਜਿਵੇਂ ਕਿ ਕੁਝ ਨਹੀਂ ਹੋਇਆ ਹੁੰਦਾ। ਹਜੇ ਧਿਆਨ ਦੋਵਾਂ ਦਾ ਉਸ ਪਾਸੇ ਸੀ, ਤੀਜੇ ਦਾ ਧਿਆਨ ਇੱਕਦਮ ਦੂਜੇ ਪਾਸੇ ਹੁੰਦਾ ਹੈ ਅਤੇ ਅਚਾਨਕ ਵੱਟ ਕੇ ਚਪੇੜ ਉਸ ਦੀ ਗੱਲ੍ਹ ਤੇ ਪੈਂਦੀ ਹੈ। ਅਸੀਂ ਹੈਰਾਨ ਸੀ, ਇਹ ਚਪੇੜ ਕਿੱਥੋਂ ਆਈ? ਪਿੱਛੇ ਮੁੜ ਕੇ ਦੇਖਿਆ ਤਾਂ ਸਾਡੇ ਮਾਮਾ ਜੀ ਖੜੇ ਹਨ। ਮਾਮਾ ਜੀ ਅਤੇ ਮਾਮੀ ਜੀ ਇਹ ਘਰ ਦੇ ਵਿੱਚ ਕੀ ਕਰ ਰਹੇ ਹਨ ਅਤੇ ਇਹਨਾਂ ਨੇ ਚਪੇੜ ਕਿਉਂ ਮਾਰੀ? ਕੀ ਇਹਨਾਂ ਨੂੰ ਸੱਚ ਦਾ ਪਤਾ ਲੱਗਿਆ ਹੈ? ਅਚਾਨਕ ਅਸੀਂ ਦੇਖਿਆ ਤਾਂ ਘਰ ਦੇ ਵਿੱਚ ਇੱਕ ਮੰਜਾ ਹੈ, ਮੰਜੇ ਤੇ ਸਾਡੀ ਮਾਤਾ ਪਈ ਹੈ। ਉਹੀ ਮਾਤਾ ਜਿਸ ਨੂੰ ਅਸੀਂ ਜਿਉਂਦੀ ਨੂੰ ਹੀ ਦੱਬ ਕੇ ਚਲੇ ਗਏ ਸੀ, ਉਹੀ ਮਾਤਾ ਅੱਜ ਮੰਜੇ ਤੇ ਪਈ ਹੈ, ਜਿਉਂਦੀ ਹੈ। ਉਸ ਦੇ ਉੱਪਰ ਚੰਗੇ ਕੱਪੜੇ ਪਾ ਰੱਖੇ ਹਨ, ਪਤਲੀ ਚਾਦਰ ਹੈ, ਪੱਖਾ ਚੱਲ ਰਿਹਾ ਹੈ। ਬਿਲਕੁਲ ਸਾਡੇ ਹੋਸ਼ ਉੱਡ ਗਏ ਹਨ, ਇਹ ਕੀ ਹੋ ਗਿਆ? ਸਾਡੀ ਮਾਤਾ ਭਲਾ ਜਿਉਂਦੀ ਕਿਵੇਂ ਹੈ? ਮਾਮਾ ਜੀ ਇੱਥੇ ਕਿਵੇਂ ਆਏ ਹਨ? ਕੀ ਇਹਨਾਂ ਨੂੰ ਸੱਚ ਦਾ ਪਤਾ ਲੱਗਿਆ ਹੈ? ਕੀ ਇਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਹੈ? ਮਾਮਾ ਜੀ ਨੇ ਬੋਲਣਾ ਸ਼ੁਰੂ ਕੀਤਾ, ਉਹ ਕਮਲਿਓ, ਜਦੋਂ ਤੁਸੀਂ ਰਾਤ ਨੂੰ ਚਲੇ ਗਏ ਸੀ, ਸਵੇਰ ਹੋਣ ਵਾਲੀ ਸੀ, ਉਦੋਂ ਸ਼ਾਇਦ ਤੁਸੀਂ ਕਿਸੇ ਦੇ ਆਉਣ ਦੀ ਆਵਾਜ਼ ਸੁਣੀ, ਸ਼ਾਇਦ ਆਪਣਾ ਪੜੋਸੀ ਹੋਣਾ। ਤੁਸੀਂ ਹੜਬੜਾਹਟ ਦੇ ਵਿੱਚ ਤੁਹਾਨੂੰ ਇੰਜ ਲੱਗਿਆ ਜਿਵੇਂ ਕਿ ਕੋਈ ਆ ਗਿਆ ਹੈ। ਤੁਸੀਂ ਇੱਥੇ ਢੰਗ ਤਰ੍ਹਾਂ ਮਿੱਟੀ ਨਹੀਂ ਪਾਈ, ਇੱਥੇ ਕੁਝ ਮੋਰੇ ਰਹਿ ਗਏ। ਸ਼ਾਇਦ ਮਾਤਾ ਦੀ ਕਿਸਮਤ ਚੰਗੀ ਸੀ, ਮਾਤਾ ਦੇ ਸਾਹ ਚੱਲਦੇ ਰਹੇ। ਮੈਂ 2 ਕੁ ਘੰਟਿਆਂ ਬਾਅਦ ਉੱਥੇ ਆਇਆ। ਮੈਂ ਦੇਖਿਆ ਵੀ ਘਰੇ ਤਾਂ ਕੋਈ ਨਹੀਂ ਹੈ, ਦਰਵਾਜ਼ਾ ਵੀ ਢੰਗ ਤਰ੍ਹਾਂ ਬੰਦ ਨਹੀਂ ਹੋਇਆ। ਮੈਂ ਕਿਸੇ ਤਰੀਕੇ ਨਾਲ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਦੇਖਿਆ ਇੱਕ ਜ਼ਮੀਨ ਤਾਜ਼ੀ ਤਾਜ਼ੀ ਪੁੱਟੀ ਹੈ। ਮੈਂ ਆਪਣੀ ਭੈਣ ਨੂੰ ਸਭ ਜਗ੍ਹਾ ਲੱਭਿਆ, ਨਹੀਂ ਮਿਲੀ, ਤਾਂ ਮੈਨੂੰ ਸ਼ੱਕ ਹੋਇਆ। ਮੈਂ ਉਸ ਜ਼ਮੀਨ ਨੂੰ ਹੱਥਾਂ ਨਾਲ ਖੋਦਿਆ, ਮੇਰੇ ਹੋਸ਼ ਉੱਡ ਗਏ। ਸਾਹਮਣੇ ਮੇਰੀ ਭੈਣ ਬਿਲਕੁਲ ਤੜਪ ਰਹੀ ਸੀ, ਬਸ ਕੁਝ ਕੁ ਪਲਾਂ ਦੀ ਮਹਿਮਾਨ ਸੀ। ਇੰਜ ਲੱਗਿਆ ਜਿਵੇਂ ਕਿ ਉਸ ਦਿਨ ਮੈਂ ਆਪਣੀ ਭੈਣ ਨੂੰ ਖੋ ਦਿਆਂਗਾ। ਮੈਂ ਉਸ ਨੂੰ ਹਸਪਤਾਲ ਲੈ ਕੇ ਗਿਆ। ਹਸਪਤਾਲ ਦੇ ਵਿੱਚ ਮੈਂ ਉਸ ਦਾ ਇਲਾਜ ਕਰਾਇਆ। ਤੇਰੀ ਮਾਮੀ ਨੇ ਆਪਣੇ ਗਹਿਣੇ ਤੱਕ ਵੇਚ ਦਿੱਤੇ ਅਤੇ ਇਸ ਦਾ ਇਲਾਜ ਕਰਵਾਇਆ। 5-7 ਦਿਨ ਇਲਾਜ ਹੋਣ ਤੋਂ ਬਾਅਦ ਹੁਣ ਇੱਥੇ ਲੈ ਕੇ ਆਈ ਸੀ, ਇੱਥੇ ਆਰਾਮ ਕਰ ਰਹੀ ਹੈ। ਇਸ ਨੂੰ ਬੋਤਲਾਂ ਲੱਗ ਰਹੀਆਂ ਹਨ, ਲੇਕਿਨ ਜਿਉਂਦੀ ਹੈ, ਹੋਸ਼ ਦੇ ਵਿੱਚ ਹੈ, ਗੱਲ ਕਰਦੀ ਹੈ। ਇਸ ਨੇ ਸਾਨੂੰ ਸਾਰੀ ਸੱਚਾਈ ਦੱਸੀ ਕਿਵੇਂ ਤੁਸੀਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਇਸ ਨੇ ਦੇਖੋ ਸਾਰਾ ਘਰ ਅਤੇ ਜੋ ਲੱਖਾਂ ਰੁਪਏ ਵਾਲਾ ਬੈਂਕ ਅਕਾਊਂਟ ਸੀ, ਉਹ ਵੀ ਮੇਰੇ ਨਾਮ ਕਰਵਾ ਦਿੱਤਾ ਹੈ। ਹੁਣ ਤੁਹਾਡਾ ਇਸ ਘਰ ਦੇ ਵਿੱਚ ਕੋਈ ਹਿੱਸਾ ਨਹੀਂ ਹੈ, ਜਾਓ ਚਲੇ ਜਾਓ ਇੱਥੋਂ। ਵੱਡਾ ਭਰਾ ਗੁੱਸੇ ਦੇ ਵਿੱਚ ਬੋਲਿਆ, ਐਵੇਂ ਕਿਵੇਂ ਮੇਰਾ ਹਿੱਸਾ ਨਹੀਂ ਹੈ? ਉਹ ਤੂੰ ਹੁੰਦਾ ਕੌਣ ਹੈ ਸਾਡੀ ਜ਼ਮੀਨ ਤੇ ਹਿੱਸਾ ਲੈਣ ਵਾਲਾ, ਸਾਡੇ ਪੈਸੇ ਵਿੱਚ ਹਿੱਸਾ ਲੈਣ ਵਾਲਾ? ਤੂੰ ਇੱਥੇ ਆ ਕੇ ਮੇਰੀ ਮਾਤਾ ਨੂੰ ਭੜਕਾਵੇਂਗਾ, ਉਸ ਤੋਂ ਜ਼ਬਰਦਸਤੀ ਸਾਈਨ ਕਰਵਾਵੇਂਗਾ, ਅਸੀਂ ਚੁੱਪ ਬੈਠਾਂਗੇ? ਇਹ ਸਾਡਾ ਘਰ ਹੈ, ਇਹ ਤੂੰ ਕਿਵੇਂ ਖੋਹ ਸਕਦਾ ਹੈ? ਉਸਨੇ ਇੱਕ ਹੋਰ ਵੱਟ ਕੇ ਚਪੇੜ ਮੇਰੇ ਵੱਡੇ ਭਰਾ ਦੇ ਮਾਰੀ। ਅੱਗੋਂ ਕਿਹਾ, ਘਰ ਉਹ ਹੁੰਦਾ ਹੈ ਜਿੱਥੇ ਬਿਮਾਰ ਮਾਤਾ ਪਿਤਾ ਦੀ ਬੱਚੇ ਸੇਵਾ ਕਰਦੇ ਹਨ, ਨਾ ਕਿ ਉਹਨਾਂ ਨੂੰ ਜਿਉਂਦੇ ਦਫਨ ਕਰਕੇ ਚਲੇ ਜਾਂਦੇ ਹਨ। ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾਓ, ਮੈਂ ਨਹੀਂ ਚਾਹੁੰਦਾ ਵੀ ਮੈਂ ਇੱਥੇ ਕੁਝ ਹੋਰ ਕਰਾਂ ਅਤੇ ਪੁਲਿਸ ਬੁਲਾਵਾਂ, ਆਪਣੀ ਭੈਣ ਦੇ ਗੁਨਾਹਾਂ ਦੇ ਵਿੱਚ ਤੁਹਾਨੂੰ ਜੇਲ੍ਹ ਕਰਾਵਾਂ। ਜੇਕਰ ਸਲਾਮਤੀ ਚਾਹੁੰਦੇ ਹੋ, ਚੁੱਪਚਾਪ ਇੱਥੋਂ ਚਲੇ ਜਾਓ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ। ਅਸੀਂ ਤਿੰਨਾਂ ਨੇ ਮੂੰਹ ਲਟਕਾ ਲਿਆ। ਪਹਿਲਾਂ ਤਾਂ ਬੜੀਆਂ ਮਿੰਨਤਾਂ ਕੱਢੀਆਂ, ਮਾਮਾ ਜੀ ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅੰਦਰ ਗਏ, ਮਾਤਾ ਦੇ ਵੀ ਪੈਰ ਪਏ, ਲੇਕਿਨ ਮਾਤਾ ਜਿਸ ਤੋਂ ਸ਼ਾਇਦ ਹਿੱਲਿਆ ਵੀ ਬੜੀ ਮੁਸ਼ਕਲ ਨਾਲ ਜਾ ਰਿਹਾ ਸੀ, ਉਸਨੇ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ, ਜਿਵੇਂ ਕਿ ਕਹਿੰਦੀ ਹੋਵੇ, ਬਸ ਹੁਣ ਤੁਸੀਂ ਮੇਰੇ ਲਈ ਮਰ ਗਏ ਹੋ, ਹੁਣ ਤੁਸੀਂ ਮੇਰੇ ਲਈ ਕੁਝ ਨਹੀਂ ਹੋ, ਮੈਂ ਤੁਹਾਡੀ ਮਾਤਾ ਨਹੀਂ, ਤੁਸੀਂ ਮੇਰੇ ਪੁੱਤਰ ਨਹੀਂ। ਜਿਵੇਂ ਹੀ ਇੰਨੀ ਗੱਲ ਸਾਡੇ ਸਮਝ ਦੇ ਵਿੱਚ ਆਈ, ਅਸੀਂ ਤਿੰਨਾਂ ਨੇ ਮੂੰਹ ਲਟਕਾ ਲਿਆ। ਮਾਮਾ ਜੀ ਵੀ ਹੁਣ ਗੁੱਸੇ ਦੇ ਵਿੱਚ ਸਨ, ਵਾਰ-ਵਾਰ ਪੁਲਿਸ ਨੂੰ ਬੁਲਾਉਣ ਦੀਆਂ ਧਮਕੀਆਂ ਦੇ ਰਹੇ ਸਨ, ਰੌਲਾ ਪਾਉਣ ਦੀ ਧਮਕੀਆਂ ਦੇ ਰਹੇ ਸਨ, ਮੈਂ ਪਿੰਡ ਇਕੱਠਾ ਕਰ ਲਾਂਗਾ ਅਤੇ ਜੇ ਇੱਕ ਵਾਰ ਮੇਰੇ ਹੱਥੋਂ ਗੱਲ ਨਿਕਲ ਗਈ, ਮੇਰਾ ਮੂਡ ਖਰਾਬ ਹੋ ਗਿਆ ਨਾ, ਮੈਂ ਤੁਹਾਨੂੰ ਤਿੰਨਾਂ ਨੂੰ ਜੇਲ੍ਹ ਦੇ ਵਿੱਚ ਕਰ ਦਿਆਂਗਾ। ਆਪਣੀ ਹੀ ਮਾਤਾ ਨੂੰ ਮਾਰਨ ਦੇ ਜ਼ੁਲਮ ਦੇ ਵਿੱਚ ਅਸੀਂ ਤਿੰਨੇ ਡਰ ਗਏ, ਉਦੋਂ ਤੁਰੰਤ ਭੱਜ ਗਏ। ਅਸੀਂ ਸੋਚਿਆ ਸੀ ਵੀ ਅਸੀਂ ਉਹਨਾਂ ਨੂੰ ਮਨਾ ਲਵਾਂਗੇ, ਲੇਕਿਨ ਨਹੀਂ, ਅਸੀਂ ਗਲਤ ਸੀ। ਅਸੀਂ ਬਾਹਰ ਆਏ, ਕੁਝ ਦੇਰ ਪਿੰਡ ਦੀ ਫਿਰਨੀ ਤੇ ਬੈਠੇ। ਬਾਅਦ ਦੇ ਵਿੱਚ ਅਸੀਂ ਸ਼ਹਿਰ ਆਏ, ਜਿੱਥੇ ਵੱਡੇ ਭਰਾ ਦੀ ਪਸੰਦ ਵਾਲੀ ਕੁੜੀ ਰਹਿੰਦੀ ਸੀ। ਉੱਥੇ ਉਸ ਨੂੰ ਸਾਰੀ ਗੱਲ ਦੱਸੀ। ਉਸਨੇ ਵੀ ਜਦੋਂ ਗੱਲ ਸੁਣੀ ਨਾ, ਉਸਨੇ ਵੀ ਵੱਡੇ ਭਰਾ ਨੂੰ ਛੱਡ ਦਿੱਤਾ। ਅਸੀਂ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਸੀ। ਹੁਣ ਸਾਡੇ ਕੋਲ ਆਪਣਾ ਘਰ ਨਹੀਂ ਸੀ, ਕਿਰਾਏ ਤੇ ਰਹਿੰਦੇ ਸੀ। ਹਾਲਾਂਕਿ ਅਸੀਂ ਮਾੜੇ ਮੋਟੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਲੇਕਿਨ ਅਸੀਂ ਲਾਲਚ ਦੇ ਵਿੱਚ ਆਪਣੀ ਮਾਂ ਗਵਾ ਦਿੱਤੀ ਹੈ, ਆਪਣਾ ਘਰ ਗਵਾ ਦਿੱਤਾ ਅਤੇ ਸਾਰਾ ਪੈਸਾ ਜਿਸ ਪਿੱਛੇ ਸਾਰਾ ਕੁਝ ਕੀਤਾ ਸੀ। ਇਸ ਤੋਂ ਵੱਡੀ ਗੱਲ, ਅਸੀਂ ਆਪਣੀ ਆਤਮਾ ਗਵਾ ਦਿੱਤੀ। ਅਸੀਂ ਬਹੁਤ ਕੋਸ਼ਿਸ਼ ਕੀਤੀ ਵੀ ਆਪਣੀ ਮਾਤਾ ਨੂੰ ਮਨਾਈਏ। ਸਾਡੀ ਮਾਤਾ ਬੜੀ ਲੰਬੀ ਉਮਰ ਭੋਗ ਕੇ ਗੁਜ਼ਰ ਗਈ। ਅਸੀਂ ਤਾਂ ਉੱਥੇ ਗਏ ਸੀ, ਲੇਕਿਨ ਉਹਨਾਂ ਨੇ ਮਾਤਾ ਦੀ ਅਰਥੀ ਨੂੰ ਵੀ ਸਾਨੂੰ ਹੱਥ ਨਹੀਂ ਲਗਾਉਣ ਦਿੱਤਾ। ਸਾਰੀ ਰਸਮਾਂ ਮਾਮਾ ਜੀ ਨੇ ਅਤੇ ਉਹਨਾਂ ਦੇ ਲੜਕੇ ਨੇ ਕੀਤੀਆਂ, ਸਾਨੂੰ ਤਾਂ ਅਰਥੀ ਨੂੰ ਮੋਢਾ ਵੀ ਨਹੀਂ ਲਾਉਣ ਦਿੱਤਾ, ਦੂਰ ਭਜਾ ਦਿੱਤਾ। ਅਸੀਂ ਦੂਰੋਂ ਹੀ ਸਾਰਾ ਕੁਝ ਦੇਖਦੇ ਰਹੇ। ਇਹ ਸਾਡੇ ਲਈ ਬੜੇ ਸ਼ਰਮ ਦੀ ਗੱਲ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਚੰਗੀ ਲੱਗੀ ਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਆਪਣੇ ਵਿਚਾਰ ਦਿਆ ਕਰੋ, ਅਸੀਂ ਤੁਹਾਡੇ ਵਿਚਾਰ ਜ਼ਰੂਰ ਪੜਾਂਗੇ। ਅਗਲੀ ਕਹਾਣੀ ਦੇ ਵਿੱਚ ਅਸੀਂ ਉਸ ਨੂੰ ਜ਼ਰੂਰ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਾਧ ਸੰਗਤ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।